ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਮੈਂ ਤੇ ਗੁਰੂ ਘਰ ਦਾ ਕੋਕਰ ਹੈ ਜੀ ਇੱਕ ਠੀਕ ਹੈ ਮੈਂ ਕੋ ਰਾਜ ਦੇ ਕਰਨ ਆਇਆ ਨਹੀਂ ਇੱਥੇ ਮੈਂ ਤੇ ਸਰਤਾ ਦੀ ਸੇਵਾ ਕਰਨ ਆਇਆ ਲੇ ਪੰਜਾਬ ਦੇ ਦੇਖੋ ਕਾਫੀ ਮੁੱਦੇ ਆ ਜਿਹੜੇ ਇਸ ਟਾਈਮ ਬੜੇ ਗੰਭੀਰ ਚੱਲਦੇ ਪਏ ਨੇ ਖਾਸ ਕਰਕੇ ਤਰਨਤਨ ਹਲਕੇ ਦੇ ਵਿੱਚ ਨਛੋੜਾ ਮੁੱਦਾ ਮੋਜਾ ਦਾ ਮੇਰੇ ਤੋਂ ਬਾਅਦ ਆਪਣਾ ਬੇਦਮੀ ਦਾ ਮੁੱਦਾ ਕਿਸਾਨੀ ਦਾ ਮੁੱਦਾ ਤੇ ਇੱਕ ਚੀਜ਼ ਹੋਰ ਹੈ ਦੇ ਵਿੱਚ ਜਿਹੜਾ ਕਹਿੰੋ ਕਿ ਆਰਥਿਕ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਕਾਰੋਬਾਰ ਦੀ ਪਰ ਕਾਰੋਬਾਰ ਵੀ ਦੇਖੋ ਕਾਫੀ ਜ਼ਿਆਦਾ ਡਾਊਨ ਜਾ ਚੁੱਕਾ ਹੁੰਦਾ ਇਹੋ ਚੀਜ਼ਾਂ ਦੇ ਮਤੇ ਨਹੀਂ ਆਪਣੇ ਮੇਨ ਤੇ ਪੰਜਾਬ ਦੇ ਜਿਹੜੇ ਮोटे ਨੇ ਤਨਦਾਰ ਨੇ ਕਿਉਂਕਿ ਇਲੈਕਸ਼ਨ ਹੋਣੀਆਂ ਹਰੇਕ ਵਿਅਕਤੀ ਕਹਿੰਦਾ ਕੰਮ ਨੂੰ ਵੋਟ ਪਾਉਣੀ ਹੈ ਕੀ ਉੱਚੀ ਜ਼ੋਦ ਕੀ ਮਹਿਸੂਸ ਕੀਤਾ ਹੈ ਹਲਕੇ ਦੇ ਵਿੱਚ ਜਿਹੜੀਆਂ ਕਮੀਆਂ ਖਣੀਆਂ ਖਾਮੀਆਂ ਲੱਗੀਆਂ ਦੇਖੋ ਕੰਮ ਤੇ ਦਰੰਦਲ ਦੇ ਵਿੱਚ ਕਾਫੀ ਹੋਣ ਵਾਲੇ ਹੈ ਇਹਦੇ ਹੈ ਨਹੀਂ ਕਿ ਇੱਕ ਕੰਮੂਗੀ ਜਿਹੜੀ ਸਰਕਾਰ ਮੌਜੂਦਾ ਬਣੀ ਹੈ ਇਹਨੂੰ 3 ਸਾਲ ਹੋ ਚੱਲੇ ਹੈ 3 ਸਾਲ ਦੇ ਵਿੱਚ ਵੇਖੋ ਹਲਕੇ ਦੇ ਵਿੱਚ ਕੁਝ ਵੀ ਨਹੀਂ ਹੋਇਆ ਕਿਉਂਕਿ ਇਹ 3 ਸਾਲਾਂ ਦਾ ਮੌਜੂਦਾ ਐਮਐਲਏ ਰਿਹਾ ਵਾ ਪਰ ਉਹਨੇ ਕੰਮ ਕਿਹੜਾ ਕੀਤਾ ਕੋਈ ਵੀ ਨਹੀਂ ਕੀਤਾ ਉਹ ਜਿਹੜਾ ਨਵਾਂ ਇਹਨਾਂ ਦਾ ਆਇਆ ਨੁਮਾਇੰਦਾ ਠੀਕ ਹੈ ਉਹ ਆਇਆ ਵਾ ਤੁਹਾਡਾ ਅਕਾਲੀ ਦਲ ਦੇ ਵਿੱਚੋਂ ਇਹੋ ਭਗਵੰਤ ਮਾਨ ਸਰਕਾਰ ਪਹਿਲਾਂ ਕਹਿੰਦੀ ਰਹੀ ਕਿ ਇਹ ਜਿਹੜਾ ਖਾਲੀ ਦਲ ਵਾਲੇ ਪ੍ਰਸ਼ਾਚਾਰ ਨਸ਼ਾ ਵੇਚਦੇ ਨੇ ਗੈਂਗਸਟਰਵਾਦ ਏ ਹੁਣ ਕਿਤਰਾ ਮਲ ਲੱਗੀ ਸਾਫ ਕਿਸ ਤਰ੍ਹਾਂ ਹੋ ਗਏ ਕਿਹੜੀ ਵਾਸ਼ਿੰਗ ਮਸ਼ੀਨ ਲਾਈ ਜਿੰਨਾ ਕਿ 1 ਮਿੰਟ ਦੇ ਵਿੱਚ ਸਾਫ ਕਰਕੇ ਬਾਹਰ ਕਰ ਦਿੰਦੇ ਜਿਹੜੀ ਕਾਦੀ ਤੋਂ ਲੈ ਕੇ ਸ਼ਗਮਨੀ ਕਾਦੀ ਤੋਂ ਦੋਨਾ ਨੂੰ ਵੀ ਤੁਰ ਮੀ ਪਹੁੰਚੀ ਪਰਵਾਹ ਨੂੰ ਟਿਕਟ ਦਿੱਤੀ ਗਈ ਹੈ ਚੱਚੋ ਆਦੀ ਸੀ ਸ਼ਾਇਦ ਕੀ ਤੁਹਾਡੇ ਵੱਲੋਂ ਉਹਨਾਂ ਨੂੰ ਸਪੱਸ਼ਟ ਕੀਤਾ ਜਾਵੇ ਕਿਉਂਕਿ ਉਹ ਵੀ ਕਹਿੰਦੇ ਸੀ ਬਦਲੀ ਸੇਵਾ ਕਰਨੀ ਹੈ ਪਰ ਤੇਰੀ ਆਵਾਜ਼ ਬੰਦ ਕਰਾਂਗੇ ਕੋਈ ਦਾਅਵਾ ਨਹੀਂ ਹੋਇਆ ਜਾਂ ਕੀ ਗਲਬਾਤ ਰਹੀ ਜਿਹੜਾ ਇਕੱਠੇ ਨਹੀਂ ਲਰੇ ਜਾਂ ਲੱਗ ਲੱਗ ਮੈਦਾਨ ਚ ਆਇਓ ਦੇਖੋ ਜਿਹੜੇ ਧਰਮੀ ਫੌਜੀ ਆ ਸਾਡੇ ਸਤਿਕਾਰਯੋਗ ਆ ਇਹ ਤੇ ਗੱਲ ਸਹੀ ਸਾਡਾ ਅਜੇ ਤੱਕ ਰਾਬਤਾ ਨਹੀਂ ਹੋਇਆ ਉਹਨਾਂ ਨਾਲ ਨਾ ਕਦੀ ਫੋਨ ਤੇ ਗੱਲ ਜਾਂ ਅਸਾਂ ਕਦੀ ਨਹੀਂ ਆਪਾਂ ਮਿਲੇ ਉਹਨਾਂ ਨੂੰ ਪਰ ਜਿਹੜਾ ਉਹਨਾਂ ਦਾ ਡਿਸੀਜਨ ਆ ਉਹ ਗਲਤ ਲਿੱਤਾ ਉਹਨਾਂ ਨੇ ਬਾਕੀ ਧਰਮੀ ਫੌਜੀ ਸਤਿਕਾਰਯੋਗ ਆ ਉਹਨਾਂ ਨੇ ਬਹੁਤ ਜ਼ਿਆਦਾ ਸਤਿਕਾਰ ਕਰਦੇ ਉਹਨਾਂ ਦਾ ਜੀ ਆਪਾਂ ਨਸ਼ੇ ਤੋਂ ਇਲਾਵਾ ਇੱਕ ਹੋਰ ਜਿਹੜਾ ਆ ਜਿਹਨੂੰ ਆਪਾਂ ਕਹਿ ਲਈਏ ਅੱਤਵਾਦੀ ਗੈਂਗਸਟਰ ਗੈਂਗਸਟਰ ਵਾਲਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਕਿਨਾਲ ਦੇ ਤਰਨ ਤਰਨ ਦੇ ਵਿੱਚ ਹੈ ਉਹਨੂੰ ਕਿੱਦਾਂ ਦੇਖਦੇ ਹੋ ਦੇਖੋ ਮੈਂ ਉਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਮੇਰਾ ਫਰਸਟ ਡੇ ਹੈ ਜੀ ਸਾਡਾ ਬੈਕਗ੍ਰਾਉਂਡ ਕੋਈ ਰਾਜਨੀਤੀ ਪਰਿਵਾਰ ਦੇ ਵਿੱਚੋਂ ਨਹੀਂ ਹੈਗਾ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਮਤਲਬ ਕੀ ਕਹ ਲੋ ਤਰੰਤਾਰ ਹਲਕੇ ਵਿੱਚ ਵਿਚਰਾਂਗਾ ਸਾਰੀਆਂ ਸੰਗਤਾਂ ਨੂੰ ਪੁੱਛਾਂਗਾ ਕਿ ਕਾਰਨ ਹੈ ਕੀ ਕੀ ਇੱਥੇ ਕਿਸ ਤਰ੍ਹਾਂ ਦਾ ਮਹੌਲ ਚੱਲਦਾ ਪਿਆ ਉਹ ਫਿਰ ਆਪਣੇ ਵਿਚਾਰ ਦੱਸਣ ਤੋਂ ਤੇ ਹੱਲ ਕੀਤਾ ਜਾਏਗਾ ਅਖਰ ਉਹ ਜੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਉਮੀਦਵਾਰ ਬਣੇ ਜੋ ਕੋਈ ਨਾ ਕੋਈ ਤਾਂ ਸੱਚ ਕੀਤਾ ਹੀ ਹੋਵੇਗਾ ਕਿ ਤਰਨਤਨ ਹਲਕੇ ਦੇ ਵਿੱਚ ਆ ਕੁਝ ਹੋਣ ਵਾਲਾ ਹੈ ਤੇ ਆ ਕੁਝ ਹੋ ਰਿਹਾ ਹੈ ਦੇਖੋ ਜਿਹੜਾ ਤੁਸੀਂ ਵਾਕਿਆ ਸਹੀ ਕਹਿ ਰਹੇ ਹੋ ਨਸ਼ੇ ਦਾ ਮੁੱਦਾ ਕਾਫੀ ਜ਼ਿਆਦਾ ਗੰਭੀਰ ਹੈ ਖਾਸ ਕਰਕੇ ਤਰਨਤਨ ਹਿੱਸੇ ਦੇ ਵਿੱਚ ਤੇ ਆਪਣਾ ਇੱਕ ਤਾਂ ਦਾ ਮੁੱਦਾ ਹੈ ਤੁਹਾਡਾ ਕਾਰੋਬਾਰ ਦੇ ਵਿੱਚ ਕਾਰੋਬਾਰ ਵੀ ਕਾਫੀ ਜ਼ਿਆਦਾ ਡਾਊਨਫੋਰਟ ਤੇ ਜਾ ਰਿਹਾ ਹੈ ਇਹ ਸਾਰੇ ਪੰਜਾਬ ਦੇ ਵਿੱਚ ਹੀ ਹੈ ਡਾਊਨਫੋਰਟ ਕਿਉਂਕਿ ਜੋ ਦੀ ਸਰਕਾਰ ਬਣੀ ਹੈ ਕੰਮ ਤੇ ਵੇਖੋ ਉਹਨੇ ਕੁਝ ਕੀਤੇ ਨਹੀਂ ਹੈ ਸਿਰਫ ਇਹਨਾਂ ਨੇ ਕੀਤਾ ਕੀ ਹੈ ਕਿ ਬਿਲ ਫਰੀ ਕਰਦੇ ਆ ਦੇਖੋ ਪੰਜਾਬ ਦੇ ਵਿੱਚ ਇੱਕ ਹਿਸਾਬ ਨਾਲ ਮੰਤੇ ਬਣਾ ਕੇ ਰੱਖਦਾ ਵਾਕੀ ਆਪਣੇ ਪੰਜਾਬੀਆਂ ਨੂੰ ਬਿਲ ਫਰੀ ਦਾ ਕੋਈ ਫਾਇਦਾ ਹੈਗਾ ਹੀ ਨਹੀਂ ਹੈ ਜਾਂ ਕੀ ਇਹਨਾਂ ਨੂੰ ਚਾਹੀਦਾ ਨੌਜਵਾਨਾਂ ਨੂੰ ਆਪਣੇ ਨੌਕਰੀ ਨੌਕਰੀ ਦੇਣ ਜਿਹਦਾ ਫਾਇਦਾ ਹੋਏਗਾ 70 ਤੋਂ 80% ਆਪਣੀ ਨੌਜਵਾਨੀ ਸਾਰੀ ਬਾਹਰ ਜਾ ਚੁੱਕੀ ਹੈ ਉਹਦਾ ਕਾਰਨ ਕੀ ਹੈ ਕਿ ਇਹ ਕੋਈ ਵੀ ਇੱਥੇ ਸਿਰ ਚੁੱਕਦਾ ਵਾ ਸਿੱਧਾ ਉਹਦੇ ਉੱਤੇ ਗੋਲੀ ਆ ਜਿਹਦਾ ਕਾਰੋਬਾਰ ਚੱਲਦਾ ਉਹਦਾ ਸਿੱਧੀ ਗੋਲੀ ਹੈ ਜੀ ਮਨਦੀਪ ਜੀ ਫਰੋਤੀਆਂ ਬਹੁਤ ਆਉਂਦੀਆਂ ਨੇ ਇੱਥੇ ਮਪਾਦੀਆਂ ਨੂੰ ਲਗਦਾ ਪ੍ਰਸ਼ਾਸਨ ਦਾ ਕਿਸ ਤਰੀਕੇ ਦੇ ਰਾਪਤੇ ਹੋਣਗੇ ਜਾਂ ਕੀ ਹਾਲ ਹੈ ਇਹਨਾਂ ਬੋਦੀਆਂ ਦਾ ਇਹਨਾਂ ਗੈਂਗਸਟਰਾਂ ਦਾ ਕਿਉਂਕਿ ਮਾਝਾ ਬੈਲਦਾ ਬੋਤਲ ਬੈਲਦਾ ਪਹਿਲਾਂ ਹੀ ਬਹੁਤ ਇਹਨਾਂ ਨੂੰ ਸਹਿਣਾ ਪੈਂਦਾ ਹੈ ਲੇਕਿਨ ਸ਼ਹਿਰ ਦੇ ਵਿੱਚ ਵੀ ਖੁਸ਼ਹਾਲੀ ਨਹੀਂ ਹੈ ਜੀ ਬਹੁਤ ਲੋਕ ਡਰਦੇ ਨੇ ਵਪਾਰ ਕਰਨ ਤੋਂ ਬਹੁਤ ਲੋਕ ਅੱਜ ਵੀ ਬਾਅਦ ਇਹੀ ਗੱਲਾਂ ਕਰਦੇ ਆ ਕਿ ਤੇ ਪਾਬਾਬ ਨਹੀਂ ਕਰ ਸਕਦੇ ਫਰੋਤੀਆਂ ਬਹੁਤ ਗੈਂਗਸਟਰਵਾਦ ਹੋ ਰਿਹਾ ਹੈ ਦੇਖੋ ਮੈਂ ਉਹ ਤੁਹਾਨੂੰ 2 ਮਿੰਟ ਪਹਿਲਾਂ ਵੀ ਇਹੋ ਦੱਸ ਕੇ ਗਿਆ ਹਾਂ ਕਿ ਹਾਲ ਦੇਖੋ ਜੀ ਮੈਂ ਤੁਹਾਨੂੰ ਉਹ ਬੇਨਤੀ ਕਰਦਾ ਵੀ ਕਿ ਮੈਂ ਮੇਰਾ ਬੈਕਗ੍ਰਾਉਂਡ ਇਸਲਾਪ ਨਹੀਂ ਹੈਗਾ ਪੋਲੀਟਿਕਲ ਠੀਕ ਹੈ ਜੀ ਮੈਂ ਵੀ ਇੱਕ ਦੁਕਾਨਦਾਰ ਵਪਾਰੀ ਆ ਮੇਰੀ ਵੀ ਉੱਥੇ ਦੁਕਾਨ ਅੰਮ੍ਰਿਤਸਰ ਦੇ ਵਿੱਚ ਆ ਤੇ ਇਹ ਹੌਲੀ ਹੌਲੀ ਜਿਹੜੇ ਮਸਲੇ ਆ ਨਾ ਇੱਕਦਮ ਤੇ ਹੱਲ ਹੋਣੇ ਨਹੀਂ ਸਟਾਰਟਿੰਗ ਦੇਖੋ ਅੱਜ ਮੇਰਾ ਪਹਿਲਾ ਦਿਨ ਆ ਜੂ ਜੂ ਮੈਂ ਅੱਗੇ ਵਿਚਰਾਂਗਾ ਤੇ ਸਾਰੇ ਹੱਲ ਹੋਣਗੇ ਨਹੀਂ ਕਰਨਤਾਰਨ ਇੱਕ ਨਾਮ ਦਾ ਜ਼ਿਲ੍ਹਾ ਏ ਕਿਉਂਕਿ ਕਾਂਗਰਸ ਵੱਲੋਂ ਇਹ ਜ਼ਿਲ੍ਹਾ ਬਣਾਇਆ ਗਿਆ ਸੀ ਪਰ ਅਜੇ ਤੱਕ ਨਾ ਤੇ ਇਸ ਜ਼ਿਲ੍ਹੇ ਦੇ ਵਿੱਚ ਕੋਈ ਯੂਨੀਵਰਸਿਟੀ ਆ ਨਾ ਕੋਈ ਟੌਪ ਦਾ ਕਾਲਜ ਹੈ ਔਰ ਨਾ ਹੀ ਚੰਗੀ ਪਾਰਕ ਹੈ ਇਸ ਟਾਈਮ ਤੇ ਜਿਹੜਾ ਕੂੜੇ ਦਾ ਡੰਪ ਹੈ ਨਾ ਉਹਨੂੰ ਲੈ ਕੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਗ੍ਰਿੰਦਗੀ ਫੈਲੀ ਹੋਈ ਆ ਅਗਰ ਜੋ ਤੁਸੀਂ ਤੁਹਾਨੂੰ ਜਿਹੜੀ ਤਰਨਤਾਰ ਦੀ ਜਿਹੜੀ ਸੰਗਤ ਐ ਤਰਨਤਾਰ ਦੇ ਲੋਕ ਤੁਹਾਨੂੰ ਫਤਵਾ ਦੇ ਦਿੰਦੇ ਆ ਤੇ ਇਹ ਜਿਹੜੇ ਅਹਿਮ ਮੁੱਦੇ ਇਹ ਪੈਲ ਦੇ ਆਧਾਰ ਤੇ ਕਰੋਗੇ ਬਿਲਕੁਲ ਜੀ ਬਿਲਕੁਲ ਸਾਰੇ ਮੁੱਦੇ ਪੈਲ ਦੇ ਆਧਾਰ ਤੇ ਹੋਣਗੇ ਮੈਂ ਦੇਖੋ ਆਪਣੇ ਕੋਈ ਘਰੇਲੂ ਮਸਲੇ ਵਾਸਤੇ ਮਤਲਬ ਕਿ ਨਹੀਂ ਐ ਐਮ ਐਲ ਏ ਬੰਨਾ ਇਹ ਤਾਂ ਲੋਕਾਂ ਦੀ ਸੇਵਾ ਵਾਸਤੇ ਮਿਆਂਾ ਆਈ ਜੀ ਨਾ ਕਿ ਮੈਂ ਆਪਣੇ ਪਰਿਵਾਰ ਵਾਸਤੇ ਆਇਆ ਹਾਂ ਇਹ ਲੋਕਾਂ ਦੀ ਸੇਵਾ ਵਾਸਤੇ ਆਇਆ ਤੇ ਲੋਕਾਂ ਨੇ ਮੈਨੂੰ ਚੁਣਿਆ ਜੀ ਇੱਥੋਂ ਦਾ ਪੰਥਰੀ ਚੁਣਿਆ ਜੀ ਸਰਕਾਰ ਦੇ ਸਾਰੇ ਆਮ ਆਦਮੀ ਪਾਰਟੀ ਦੀ ਹੈ ਜੇ ਤੁਸੀਂ ਐਮਐਲਏ ਬਣ ਜਾਂਦੇ ਜੇ ਤੇ ਵਿਕਾਸ ਵਾਸਤੇ ਪੈਸੇ ਕਿੱਥੋਂ ਲੈ ਕੇ ਆਉਣੇ ਇਹ ਦੇਖੋ ਜੀ ਵਿਧਾਨ ਸਭਾ ਨੇ ਪੈਸੇ ਦੇਣੇ ਮੈਂ ਕਰ ਉਹ ਤੇ ਖੁਣੇ ਲਾਣੇ ਵਿਧਾਨ ਸਭਾ ਨੇ ਪੈਸੇ ਦੇਣੇ ਮੈਨੂੰ ਸਾਰੇ ਵਿਧਾਨ ਸਭਾ ਦਾ ਤੁਹਾਨੂੰ ਪਸੰਦ ਮਿਲ ਗਿਆ ਆਸ ਲਾ ਕੇ ਦਾ ਬਿਲਕੁਲ ਜੀ ਬਿਲਕੁਲ ਜੇ ਬਾਕੀ ਨੂੰ ਮੈਨੂੰ ਮਿਲਦਾ ਮੈਨੂੰ ਵੀ ਹੁਣੀ ਮਿਲ ਲੱਗੇ ਐਮਪੀ ਸਾਹ ਤੋਂ ਫੰਡ ਮਿਲਿਆ ਕੀਤਾ ਨਹੀਂ ਸਰਕਾਰ ਦੇ ਜਿਹੜਾ 5 ਕੋੜ ਦੇ ਸੁਵਾਨਾ ਮਿਲਦਾ ਦੇਖੋ ਐਸੇ ਕਰਕੇ ਸੰਤਾਂ ਦਾ ਰੋਸ ਹੈ ਬਹੁਤ ਜ਼ਿਆਦਾ ਉਹ ਦੇਖੋ ਇੰਨੀ ਜ਼ਿਆਦਾ ਵੋਟ ਦੇ ਹਿਸਾਬ ਨਾਲ ਵੋਟਾਂ ਜਤਾਇਆ ਹੋਵੇ ਐ ਮੈਂਬਰ ਪਾਰਲੀਮੈਂਟਰ ਉਹਨਾਂ ਵਾ ਫੰਡ ਰਿਲੀਜ਼ ਕਿਉਂ ਨਹੀਂ ਕਰਦੇ ਉਹਦਾ ਰੀਜ਼ਨ ਇੱਕੋ ਹੀ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਸ਼ਬੀ ਨੂੰ ਖਰਾਬ ਕੀਤਾ ਜਾਵੇ ਪੰਥ ਦੇ ਵਿੱਚ ਜਿਹੜਾ ਮੈਸੇਜ ਜਿਹੜਾ ਮਾੜਾ ਜਾਵੇ ਤੇ ਗਾਂ ਕੋਈ ਵੀ ਬੰਦਾ ਸਿਰਨਾ ਚੁੱਕੇ ਕਿ ਉਹਨੂੰ ਵੋਟ ਨਾ ਪਵੇ ਇਹ ਚੀਜ਼ ਸਰਕਾਰਾਂ ਤੋਂ ਬਾਲੀਆਂ ਪਈਆਂ ਜਾਣ। ਸਰ ਬੋਟਾ ਵੇਲੇ ਹੀ ਪੰਥ ਨੂੰ ਕਿਉਂ ਖਤਰਾ ਆ ਜਾਂਦਾ ਅੱਗੋਂ ਪਿੱਛੋਂ ਕਿਉਂ ਨਹੀਂ ਪੰਥ ਨੂੰ ਖਤਰਾ ਹੁੰਦਾ। ਦੇਖੋ ਖਾਲੀ ਇੱਥੇ ਪੰਥ ਨੂੰ ਨਹੀਂ ਖਤਰਾ ਵਪਾਰੀਆਂ ਨੂੰ ਵੀ ਖਤਰਾ ਆਵਾ ਤੁਹਾਡੇ ਦੂਜੇ ਸਾਰੇ ਵਰਗਾਂ ਨੂੰ ਖਤਰਾ ਚੱਲਦਾ ਪਿਆ ਇੱਥੇ। ਖਾਲੀ ਪੰਥ ਨੂੰ ਨਹੀਂ ਖਤਰਾ ਸਾਰਿਆਂ ਨੂੰ ਖਤਰਾ ਹੈ ਜੀ ਇੱਥੇ। ਉਹ ਜਿਹੜਾ ਕਲਕੱਤੇ ਉਹ ਜਿਹੜਾ ਮੀਰ ਮਾਰਿਆ ਗਿਆ ਸਰਪੰਚ ਮਾਰਿਆ ਗਿਆ ਉਹ ਕੋਈ ਪੰਥ ਦਾ ਥੋੜੀ ਗੱਲਬਾਤ ਕਰਦਾ ਜਿਹੜਾ ਨਸ਼ੇ ਬੰਦ ਕਰਾਉਣ बीजेपी पार्टी ਦਾ ਕਹਿਣਾ ਕਿ ਜੇ ਪੰਜਾਬ ਦਾ ਸੁਧਾਰ ਕਰ ਸਕਦੀ ਹੈ ਤੇ ਕੇਵਲ बीजेपी ਕਰ ਸਕਦੀ ਹੈ ਹੋਰ ਕੋਈ ਪਾਰਟੀ ਨਹੀਂ ਕਰ ਸਕਦੀ ਨਹੀਂ ਜੀ ਨਹੀਂ ਇਸਨਾ ਵਹਿਮ ਹੀ ਹੈ ਜੀ ਇਹ ਤੇ ਜਿਹੜੀ ਆਪਣੀ ਕਾਲੀ ਦਾ ਸਰਕਾਰ ਆਵਾਸ ਪੰਜਾਬ ਕਾਲੀ ਦਾ ਸਰਕਾਰ ਆਏਗੀ ਤਬ ਕਾਫੀ ਸੁਧਾਰ ਹੋਊ ਸੁਨੇਹਾ ਕੀ ਹੈ ਕਰਨਤਨ ਹਲਕਾ ਵਾਸੀਆਂ ਨੂੰ ਤੁਹਾਨੂੰ ਨੁਮਾਇंदे ਬਣਾਇਆ ਗਿਆ ਕਾਲੀ ਦਾ ਵਾਰਿਸ ਪੰਜਾਬ ਦੇ ਵੱਲੋਂ ਤੁਸੀਂ ਪਿੰਡੋਂ ਪਿੰਡੀ ਪਹੁੰਚਣਾ ਹੁਣ ਚੋਣ ਮੋਰਯ ਦੀ ਸ਼ੁਰੂਆਤ ਹੋ ਰਹੀ ਹੈ ਅੱਜ ਤੋਂ ਕੀ ਸੁਨੇਹਾ ਚੈਨਲ ਦੇ ਮਾధ్యਮ ਰਾਹੀਂ ਹਲਕਾ ਵਸਨੀਕਾਂ ਦੇ ਦੇਖੋ ਮੈਂ ਤੇ ਤੁਹਾਡੇ ਮਾਧਿਅਮ ਨੇ ਇੱਕੋ ਸੁਨੇਹਾ ਦੇਣਾ ਚਾਹੁੰਦਾ ਸੰਗਤਾਂ ਦੇ ਨੂੰ ਕਿ ਦੇਖੋ ਜਿਹੜੇ ਵੀ ਨੁਮਾਇੰਦੇਦਾਰ ਕੋ ਆਂਦੇ ਪਏ ਨਾ ਇਹਨਾਂ ਨੂੰ ਪੁੱਛੋ ਜਿਹੜੀ ਸਰਕਾਰ ਮੌਜੂਦਾ ਹੈ ਇਹਨਾਂ ਨੇ 3 ਸਾਲ ਦੇ ਵਿੱਚ ਕੀਤਾ ਕੀ ਗਰਾਊਂਡ ਤੇ ਕੰਮ ਕੀਤਾ ਫੇਰ ਹੀ ਵੋਟ ਬਣਾ ਨੂੰ ਪਾਓ ਜੇ ਤੇ ਗਰਾਊਂਡ ਤੇ ਨਹੀਂ ਕੁਛ ਕੀਤਾ ਫੇਰ ਤੇ ਵੋਟ ਪਾਣਾ ਵੇਖੋ ਬੰਦ ਨਹੀਂ ਵੋਟ ਹੀ ਆਪਣੀ ਵੇਸਟ ਕਰਨੀ ਇਹਨਾਂ ਨੇ ਮੇਰੇ ਕੋਲ ਦੇਖੋ ਸਮਾਂ ਥੋੜਾ ਵਾ ਪਰ ਫੇਰ ਵੀ ਦੇਖੋ ਜਿੰਨਾ ਪਹਿਲ ਦੇ ਆਧਾਰ ਤੇ ਕੰਮ ਹੋਏਗਾ ਸਥੁਰੂ ਕਰਾਂਗੇ ਸਰ ਤਰਨਦਾਰ ਨਾ ਪਾਰਟੀਆਂ ਆਉਂਦੀਆਂ ਨੇ ਇਹ ਕੱ ਪਾਲਸਤਾਨੀ ਸਮਰਥਕ ਹੈ ਅਗਰ ਜੇ ਤੁਸੀਂ ਇਹਨਾਂ ਨੂੰ ਵੋਟ ਪਾਓਗੇ ਜਾਂ ਇਹਨਾਂ ਨੂੰ ਜਿਤਾਓਗੇ ਪੰਜਾਬ ਦਾ ਮਾਣ ਹੋਰ ਜ਼ਿਆਦਾ ਖਰਾਬ ਹੋਵੇਗਾ ਚਲੋ ਜੋ ਕਹਿੰਦੇ ਮੱਲੇ ਨੇ ਇਹਨਾਂ ਦੀ ਗੱਲ ਪਰ ਮੇਰੇ ਮੰਨਣ ਚ ਨਹੀਂ ਆਉਂਦੀ ਰੀਜ਼ਨ ਹੈ ਕਿ ਦੇਖੋ ਜਿੱਥੇ ਮੇਰੀ ਦੁਕਾਨ ਹੈ ਨਾ ਭਾਜੀ ਚਾਰ ਸਫੇਰੇ ਦੇਖੋ ਨਾ ਸਾਰੇ ਹਿੰਦੂ ਵੀਰ ਭਰਾਣੇ ਭਾਜੀ ਸਾਰੇ ਇੱਥੇ ਠੀਕ ਹੈ ਜੀ ਚਾਹ ਵੀ ਉਹਨਾਂ ਨੇ ਸਾਂਝੀ ਸਾਡੀ ਰੋਟੀ ਵੀ ਉਹਨਾਂ ਨੇ ਸਾਂਝੀ ਹੈ ਕਾਰੋਬਾਰ ਵੀ ਸਾਰਾ ਸਾਂਝਾ ਇਹ ਥੋੜੀ ਇਹ ਹਿੰਦੂ ਦੀ ਦੁਕਾਨ ਮੈਂ ਕੋਈ ਸਮਝ ਨਹੀਂ ਲੈਣਾ ਇਹ ਸਦਾਗ ਦੀ ਦੁਕਾਨ ਤੋਂ ਮੈਂ ਇਹਦਾ ਕੁਝ ਵੀ ਨਹੀਂਗਾ ਨਾ ਖਰੀ ਹੋਏਗਾ ਸਮੁੱਚੀ ਟੀਮ ਨੂੰ ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੁੰਦੇ ਹਾਂ ਕਿਉਂਕਿ ਸਾਰਾ ਦਿਨ ਨਾਲ ਇਹ ਸੰਗਤ ਦਾ ਵੀ ਪਿਆਰ ਮੈਨੂੰ ਮਿਲਿਆ ਹੈ ਬਿਲਕੁਲ ਜੀ ਦੇਖੋ ਇੱਥੇ ਮੇਰੇ ਇਕੱਲੇ ਦੀ ਚੇਤਨੀ ਹੈ ਜਿੰਨੇ ਵੀ ਗਰਾਉਂਡ ਤੇ ਸਾਰੇ ਮੇਰੇ ਵੀਰ ਭਰਾ ਨੇ ਮੈਂ ਉਹ ਵਰਕਰ ਨਹੀਂ ਕਹਿੰਦਾ ਮੇਰੇ ਵੀਰ ਭਰਾ ਨੇ ਸਾਰੇ ਇਹਨਾਂ ਨੇ ਦਿਲੋਂ ਜਾ ਦਿਨੋਂ ਲੱਖ ਮੈਂ ਮਿਹਨਤ ਕੀਤੀ ਸਾਰੀ ਮੈਂ ਦੇਖਦਾ ਹੀ ਪਿਆ ਜੀ ਗਰਾਊਂਡ ਦੇ ਉੱਤੇ ਬਹੁਤ ਜ਼ਿਆਦਾ ਉਤਸ਼ਾਹ ਆ ਤੇ ਬੜਾ ਪਿਆਰ ਕੀਤਾ ਜੀ ਨਾਲ ਮੈਨੂੰ ਠੀਕ ਹੈ ਜੀ ਤੁਸੀਂ ਇੱਕ ਨਾ ਹੁਣੇ ਹੀ ਤੁਸੀਂ ਸਵਾਲ ਕੀਤਾ ਸੀਗਾ ਵਿਕਾਸ ਦੀ ਗੱਲ ਜਿਹੜੀ ਕੀਤੀ ਸੀਗੀ ਵੀ ਉਹ ਕਹਿੰਦੇ ਵਿਕਾਸ ਦੇ ਨਾਂ ਤੇ ਅਸੀਂ ਵੋਟ ਪਾਉਣੀ ਆ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਵਿਕਾਸ ਦੇ ਨਾਂ ਦੀ ਆਮ ਆਦਮੀ ਪਾਰਟੀ ਦੇ ਲੋਕ ਕਹਿੰਦੇ ਆ ਕਿ ਸਾਨੂੰ ਵੋਟ ਤਾਂ ਪਾਓ ਕਰਕੇ ਅਸੀਂ ਸਰਕਾਰ ਚਾਹ ਤੇ ਅਸੀਂ ਤੁਹਾਡਾ ਵਿਕਾਸ ਕਰਾਂਗੇ ਪਹਿਲੀ ਗੱਲ ਤੇ ਇਹ ਆ ਵੀ ਸਾਢੇ 3 ਸਾਲ ਹੋ ਗਏ ਤੁਸੀਂ ਇਹਨਾਂ ਦੇ ਡਾਟੇ ਕਢਾ ਕੇ ਦੇਖੋ ਕਿ ਇਹਨਾਂ ਨੇ ਜਿੰਨੀਆਂ ਸਾਡੀਆਂ ਪਿੰਡਾਂ ਦੀ ਡਿਵੈਲਪਮੈਂਟ ਦਾ ਜਿਹੜਾ ਫੰਡ ਸੀ ਉਹ ਕਿਸੇ ਪਿੰਡ ਨੂੰ ਕੋਈ ਅੱਜ ਤਾਈਂ ਜਿਉਂਦੀ ਸਰਕਾਰ ਆਈ ਆ ਕੋਈ ਗ੍ਰਾਂਟ ਨਹੀਂ ਦਿੱਤੀ ਉੱਥੇ ਦੀਆਂ ਸੜਕਾਂ ਲਈ ਉੱਥੇ ਦੀਆਂ ਪਿੰਡਾਂ ਦੀਆਂ ਗਲੀਆਂ ਲਈ ਜਾਂ ਪਿੰਡਾਂ ਦੇ ਜਿਹੜੇ ਹੋਰ ਕੰਮਕਾਰ ਹੁੰਦੇ ਨੇ ਸੋ ਜੇ ਇਹਨਾਂ ਨੇ ਮੈਨੂੰ ਇਹ ਲੱਗਦਾ ਇੱਥੋਂ ਇੱਕ ਬੜੀ ਗੱਲ ਅਨੁਭਵ ਸਾਹਮਣੇ ਹੁੰਦੀ ਆ ਕਿ ਜੇ ਇਹਨਾਂ ਨੇ ਲੋਕਾਂ ਦੇ ਕੰਮ ਕੀਤੇ ਹੁੰਦੇ ਤੇ ਇਹਨਾਂ ਦੇ ਕੋਲ ਆਪਣਾ ਪਾਰਟੀ ਦਾ ਕੈਂਡੀਡੇਟ ਕੋਈ ਹੋਣਾ ਸੀਗਾ ਇਹਨਾਂ ਨੂੰ ਆਧਾਰਾ ਮੰਗ ਕੇ ਲੈ ਕੇ ਆਉਣਾ ਨਹੀਂ ਪੈਣਾ ਸੀਗਾ ਸੋ ਇਹਨਾਂ ਨੂੰ ਲੱਗਦਾ ਕਿ ਜਿਹੜੀ ਸਾਡੀ ਪਾਰਟੀ ਆ ਉਸ ਪਾਰਟੀ ਦੇ ਉੱਤੇ ਇਹਨਾਂ ਨੂੰ ਯਕੀਨ ਨਹੀਂ ਰਿਹਾ ਯਕੀਨ ਇਸ ਕਰਕੇ ਨਹੀਂ ਰਿਹਾ ਕਿਉਂਕਿ ਇਹਨਾਂ ਨੇ ਲੋਕਾਂ ਦਾ ਕੋਈ ਵਿਕਾਸ ਨਹੀਂ ਕੀਤਾ ਕਿਸੇ ਨੂੰ ਕੋਈ ਪੈਸਾ ਨਾ ਡਵੈਲਪਮੈਂਟ ਲਈ ਦਿੱਤਾ ਸੋ ਉਹਦੇ ਕਰਕੇ ਇਹਨਾਂ ਨੂੰ ਇਹ ਸੋਚਦੇ ਆ ਵੀ ਕਿਸੇ ਦੀਆਂ ਵਿਸਾਖੀਆਂ ਦੇ ਆਧਾਰ ਤੇ ਸ਼ਾਇਦ ਅਸੀਂ ਉਹਨੂੰ ਲਿਆ ਕੇ ਇੱਥੋਂ ਜਿੱਤ ਜਾਵਾਂਗੇ ਤਰਨਤਨ ਦੀ ਜਿਹੜੀ ਇਹ ਸੀਟ ਆ ਸੋ ਬਿਲਕੁਲ ਇੱਥੇ ਜਿਹੜਾ ਮੁੱਦਾ ਜਿਨਾਂ ਕੱਲੇ ਵਿਕਾਸ ਦਾ ਹੀ ਨਹੀਂ ਹੈਗਾ ਅੱਜ ਇੱਥੇ ਪੰਜਾਬ ਦੀ ਗੱਲ ਆ ਪੰਜਾਬ ਦੇ ਅੰਦਰ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ ਇਹ ਦੱਸਣ ਕਿਤੇ ਡਿਬੇਟ ਵਿੱਚ ਬੈਠ ਕੇ ਕਿਹੜਾ ਇਹਨਾਂ ਨੇ ਪੰਜਾਬ ਲਈ ਕੰਮ ਕੀਤਾ ਕਿਹੜਾ ਇੰਡਸਟਰੀ ਲਈ ਕੰਮ ਕੀਤਾ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਸਿਰਫ ਇੱਕ ਕੰਮ ਕੀਤਾ ਕਿ ਆਪਣੀਆਂ ਰਾਜ ਸਭਾ ਦੀਆਂ ਸੀਟਾਂ ਜਿਹੜੇ ਜਦੋਂ ਇਲੈਕਸ਼ਨ 'ਚ ਇਹਨਾਂ ਨੇ ਕੈਂਡੀਡੇਟ ਲੋਕਾਂ ਨੂੰ ਕਿਹਾ ਸਰਕਾਰ ਬਣਾਓ ਉਸ ਵੇਲੇ ਕਹਿੰਦੇ ਸੀ ਕਿ ਅਸੀਂ ਰੇੜੀ ਵਾਲਿਆਂ ਨੂੰ ਟਿਕਟ ਦੇਣੀ ਆ ਕਹਿੰਦੇ ਸਾਈਕਲ ਵਾਲਿਆਂ ਨੂੰ ਟਿਕਟ ਦੇਣੀ ਆ ਪਰ ਬੜੀ ਹੈਰਾਨਗੀ ਦੀ ਗੱਲ ਹੋਈ ਪਈ ਇਹਨਾਂ ਦੀਆਂ ਤਾਂ ਯਾਰੀਆਂ ਕਾਰਪੋਰੇਟਾਂ ਨਾਲ ਪਈਆਂ ਹੋਈਆਂ ਸੀ ਜਿਹੜਾ ਕਾਰਪੋਰੇਟ ਪੰਜਾਬ ਦੀ ਕਿਸਾਨੀ ਨੂੰ ਖਾਣਾ ਚਾਹੁੰਦਾ ਜਿਹੜਾ ਕਾਰਪੋਰੇਟ ਪੰਜਾਬ ਦੇ ਬਿਜ਼ਨਸ ਨੂੰ ਖਾਣਾ ਚਾਹੁੰਦਾ ਛੋਟੇ ਦੁਕਾਨਦਾਰਾਂ ਨੂੰ ਖਾਣਾ ਚਾਹੁੰਦਾ ਇਹਨਾਂ ਨੇ ਤਾਂ ਰਾਜ ਸਭਾ ਦੀਆਂ ਜਿਹੜੀਆਂ ਟਿਕਟਾਂ ਸੀਗੀਆਂ ਸੀਟਾਂ ਸੀਆਂ ਉਹ ਕਾਰਪੋਰੇਟ ਜਿਹੜੇ ਹਜ਼ਾਰਾਂ ਕਰੋੜਾਂ ਦੇ ਮਾਲਕ ਸੀ ਉਹਨਾਂ ਨੂੰ ਦਿੱਤੀਆਂ ਦੱਸਣੇ ਕਿਸੇ ਪਿੰਡ ਦੇ ਨਾਲ ਜੁੜੇ ਹੋਏ ਸਿਧਾਂਤਕ ਤੌਰ ਤੇ ਕਿਸੇ ਬੰਦੇ ਨੂੰ ਟਿਕਟ ਦਿੱਤੀ ਹੋਵੇ ਦੱਸਣੇ ਕਿਸੇ ਨੂੰ ਸ਼ਹਿਰ ਦੇ ਵਿੱਚ ਜਿਹਨੂੰ ਪਤਾ ਹੋਵੇ ਕਿ ਵਪਾਰੀਆਂ ਦੇ ਮੁੱਦੇ ਕੀ ਨੇ ਕਿਸਾਨਾਂ ਦੇ ਮੁੱਦੇ ਕੀ ਨੇ ਜਿਹੜੇ ਕੀ ਉੱਥੇ ਜਾ ਕੇ ਜਿਹੜੀ ਰਾਜ ਸਭਾ ਹੈ ਉਹਦੇ ਵਿੱਚ ਬੋਲ ਸਕਣ ਕੋਈ ਇਹਨਾਂ ਦਾ ਇਸ ਪੰਜਾਬ ਦੇ ਲਈ ਵਿਜ਼ਨ ਨਹੀਂ ਇਹਨਾਂ ਦੇ ਕੋਲ ਹੈਗਾ ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ ਹੈਗਾ ਸਿਰਫ ਤੇ ਸਿਰਫ ਪੰਜਾਬ ਨੂੰ ਲੁੱਟਣ ਲਈ ਇੱਥੋਂ ਪੈਸਾ ਇਕੱਠਾ ਕਰਕੇ ਲਿਜਾ ਕੇ ਬਾਹਰਲੇ ਸੂਬਿਆਂ ਦੇ ਵਿੱਚ ਲਾਉਣ ਲਈ ਆਪਣੀਆਂ ਇਲੈਕਸ਼ਨਾਂ ਤੇ ਇਹਨਾਂ ਦਾ ਇਹ ਪ੍ਰੋਗਰਾਮ ਹੈ ਤੁਸੀਂ ਹੁਣੇ ਗੱਲ ਕੀਤੀ ਹੈ ਕਿ ਜਿਹੜੀਆਂ ਦੁਨੀਆਂ ਪਾਰਟੀਆਂ ਨੇ ਉਹ ਉਹਨਾਂ ਨੇ ਬਾਹਰੀ ਉਮੀਦਵਾਰ ਲਿਆਂਦਾ ਤੇ ਤੁਹਾਡੀ ਪਾਰਟੀ ਨੇ ਵੀ ਬਾਹਰੀ ਉਮੀਦਵਾਰ ਲਿਆਂਦਾ ਤੁਸੀਂ ਕਿਹੜਾ ਹਲਕੇ ਦੇ ਵਿੱਚੋਂ ਲਿਆਏ ਦੇਖੋ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹਨਾ ਸਾਡਾ ਇਹ ਬਾਹਰੀ ਉਮੀਦਵਾਰ ਨਹੀਂ ਸਾਡਾ ਪਾਰਟੀ ਦਾ ਅਜੰਡਾ ਜਿਸ ਦਿਨ ਅਸੀਂ ਪਾਰਟੀ ਬਣਾਈ ਉਸ ਦਿਨ ਪੰਥ ਤੇ ਪੰਜਾਬ ਅਜੰਡਾ ਅਸੀਂ ਤੈਅ ਕੀਤਾ ਸੀਗਾ ਉਦੇ ਮੁਤਾਬਕ ਸਾਡੀ ਕੌਮ ਖਾਲਸਾ ਪੰਥ ਜਿਹੜੇ ਕੁਰਬਾਨੀ ਵਾਲੇ ਸਿੰਘ ਅੱਜ ਤੱਕ ਕੁਰਬਾਨੀ ਕਰਦੇ ਆਏ ਆ ਉਹਨਾਂ ਦੇ ਨਾਲ ਖੜਦੇ ਰਹੇ ਆ ਉਹਨਾਂ ਨੂੰ ਆਪਣੇ ਸਾਰੀਆਂ ਵਧੀਆ ਉਹਦੇਦਾਰੀਆਂ ਤੇ ਜਾਂ ਇਲੈਕਸ਼ਨਾਂ ਪਹਿਲਾਂ ਵੀ ਸਾਡੇ ਇਤਿਹਾਸ ਵਿੱਚ ਲਾਉਂਦੇ ਆਏ ਆ ਸੋ ਅਸੀਂ ਇਹ ਕੁਰਬਾਨੀ ਵਾਲਾ ਪਰਿਵਾਰ ਸੀ ਸਰੀ ਦੀ ਬੜੀ ਵੱਡੀ ਕੁਰਬਾਨੀ ਸੀ ਉਸ ਕਰਕੇ ਅਸੀਂ ਇਹਨਾਂ ਦੇ ਪਰਿਵਾਰ ਨੂੰ ਜਾ ਕੇ ਕਿਹਾ ਕਿ ਤੁਹਾਡਾ ਅੱਜ ਕੌਮ ਸਾਰੀ ਪੰਥ ਤੁਹਾਡੇ ਵੱਲ ਦੇਖਦਾ ਤੁਸੀਂ ਆਪ ਲੜ ਲਓ ਇਲੈਕਸ਼ਨ ਚਾਹੇ ਸਣੀ ਲੜ ਲਵੇ ਅਸੀਂ ਤੁਹਾਡੇ ਨਾਲ ਆ ਸੋ ਹਾਲ ਕੱਲ ਕਹਿੰਦੇ ਪੱਲੜੀਦਲ ਵਾਰਤ ਪੰਜਾਬ ਨੂੰ ਇੱਕ ਜਿਮਣੀ ਚੋਂ ਲਈ ਉਮੀਦਵਾਰ ਨੇ ਲੱਭਾ ਤੇ 2027 ਚ ਕਿੱਦਾਂ ਇਕੱਠੇ ਹੋਣਗੇ ਨਹੀਂ ਕੋਣ ਕਹਿੰਦਾ ਨਹੀਂ ਲੱਭਾ ਆ ਦੇਖੋ ਅੱਜ ਸੰਗਤ ਅਸੀਂ ਪਹਿਲੇ ਦਿਨ ਨਿਕਲੇ ਆ ਦੇਰ ਬਾਅਦ ਲੱਭਾ ਨਾ ਨਹੀਂ ਨਹੀਂ ਕਿਉਂ ਦੇਰ ਬਾਅਦ ਲੱਭਾ ਜੀ ਨਹੀਂ ਕੋਈ ਦੇਰ ਬਾਅਦ ਨਹੀਂ ਲੱਭਾ ਫਿਰ ਕੀ ਹੋ ਗਿਆ ਫਿਰ ਕੀ ਹੋ ਗਿਆ ਅਸੀਂ ਕਹਤੇ ਦੇਰ ਬਾਅਦ ਆ ਅਸੀਂ ਕੋਈ ਲੇਟ ਥੋੜੀ ਆ ਤੁਸੀਂ ਦੇਖੋ ਜਿਹਨੂੰ ਲੇਟ ਸਮਝਦੇ ਆ ਅੱਜ ਅਕਾਲ ਤੱਕ ਸਭ ਤੇ ਅਸੀਂ ਜਦੋਂ ਦਰਸ਼ਨ ਦਿਵਾਰੇ ਉੱਥੇ ਅਰਦਾਸ ਕਰਨ ਗਏ ਆ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੇ ਵਜ ਗਏ ਆ ਦੇਖ ਲੋ ਕਿੰਨੇ ਮਤਲਬ ਅਜ ਹਜ਼ਾਰਾਂ ਦੀ ਗਿਣਤੀ ਚ ਸੰਗਤ ਨਾਲ ਸੀਗੀ ਸੋ ਜੇ ਲੇਟ ਦੀ ਗੱਲ ਤੁਸੀਂ ਕਰਦੇ ਆ ਜੇ ਲੇਟ ਹੁੰਦੇ ਤਾਂ ਸੰਗਤ ਨੇ ਸਾਡਾ ਸਾਥ ਨਹੀਂ ਸੀ ਦੇਣਾ ਸੋ ਇਸ ਕਰਕੇ ਪੰਜਾਬ ਦੇ ਲੋਕ ਤੇ ਖਾਸ ਕਰਕੇ ਤਰਨਤਾਰਨ ਦੇ ਲੋਕ ਬਿਲਕੁਲ ਸਮਝਦੇ ਆਏ ਬੜੇ ਜੁਝਾਰੂ ਲੋਕ ਨੇ ਇਹਨਾਂ ਨੂੰ ਪਤਾ ਹੈ ਕਿ ਅਸੀਂ ਜੇਸ ਵੇਲੇ ਇੱਥੇ ਕੋਈ ਇਹੋ ਜਿਹੇ ਹਾਲਾਤ ਪੈਦਾ ਹੋਣ ਉਹਦੇ ਵਿੱਚ ਅੱਗੇ ਵੀ ਮੋਰੇ ਹੋ ਕੇ ਆਪਣਾ ਫਰਜ਼ ਨਿਭਾਉਂਦੇ ਆਏ ਆ ਤੇ ਸਾਨੂੰ ਪੂਰੀ ਆਸ ਆ ਇਸ ਤਰਨਤਾਰਨ ਦੀ ਸੀਟ ਦੇ ਵਿੱਚ ਇੱਥੇ ਹਿੰਦੂ ਸਿੱਖ ਮੁਸਲਮਾਨ ਸਾਰੇ ਧਰਮਾਂ ਦੇ ਲੋਕ ਸਾਡੀ ਸੱਚ ਦੀ ਗੱਲ ਨੂੰ ਜਿਹੜੀ ਭਾਈ ਅਮਰਤਪਾਲ ਸਿੰਘ ਨੇ ਨਸ਼ਿਆਂ ਦੇ ਮੁੱਦੇ ਨੂੰ ਜਦੋਂ ਸਾਡੀ ਪੰਜਾਬ ਦੀ ਜਵਾਨੀ ਉਹ ਤਬਾਹ ਹੋਣ ਜਾ ਰਹੀ ਸੀਗੀ ਉਹਨੇ ਵਹਿੀਰ ਦੇ ਰੂਪ ਵਿੱਚ ਉਹਨਾਂ ਨੂੰ ਉਧਰੋਂ ਲਿਆ ਕੇ ਉਹਨਾਂ ਨੇ ਪੰਥ ਤੇ ਗ੍ਰੰਥ ਦੇ ਨਾਲ ਜੋੜਿਆ ਉਹਨਾਂ ਨੂੰ ਉੱਥੇ ਇਕੱਲੇ ਸਿੱਖਾਂ ਦੇ ਬੱਚਿਆਂ ਨੂੰ ਨਹੀਂ ਹਿੰਦੂਆਂ ਉਹਨਾਂ ਨੇ ਅਮਰਖਸ਼ ਕਰਨ ਦੀ ਗੱਲ ਕੀਤੀ ਜਦੋਂ ਨਸ਼ੇ ਦੀ ਗੱਲ ਆਈ ਉਹਨਾਂ ਨੇ ਸਾਰੇ ਧਰਮਾਂ ਦੇ ਬੱਚਿਆਂ ਨੂੰ ਉਹਨਾਂ ਨੂੰ ਕਿਹਾ ਕਿ ਭਾਈ ਇਹ ਨਸ਼ਾ ਬਹੁਤ ਮਾੜੀ ਚੀਜ਼ ਆ ਉਹਨਾਂ ਨੇ ਉਹਨਾਂ ਦੇ ਵਿੱਚ ਕਿਹੋ ਜੀ ਸਪਿਰਟ ਭਰੀ ਤੁਸੀਂ ਦੇਖਦੇ ਸੀ ਕਿ ਬੱਚੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹੋ ਜਿਹੇ ਨਸ਼ਿਆਂ ਨੂੰ ਛੱਡ ਕੇ ਸਾਰੇ ਧਰਮਾਂ ਦੇ ਲੋਕ ਉਸ ਪਾਸੇ ਆ ਰਹੇ ਸੀ ਸੋ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹਨਾਂ ਦੇ ਕੋਲ ਕੋਈ ਵਿਜ਼ਨ ਨਹੀਂ ਹੈਗਾ ਭਾਈ ਅਮਰਿਤਪਾਲ ਨੂੰ ਸਿਰਫ 6 ਮਹੀਨੇ ਮਿਲੇ ਸੀ ਤੇ ਉਹਨੇ 6 ਮਹੀਨਿਆਂ ਦੇ ਵਿੱਚ ਕੀ ਕੁਝ ਕਰਕੇ ਦਿਖਾ ਲਿਆ ਹੁਣ ਜਿਹੜੀ ਤੁਸੀਂ ਗੱਲ ਕਹੀ ਨਾ ਵੀ ਤੁਸੀਂ ਕੀ ਕਰੋਗੇ ਸਾਡਾ ਉਹ 6 ਮਹੀਨੇ ਦੇ ਕੰਮ ਨੂੰ ਇਹਨਾਂ ਦੇ 1947 ਤੋਂ ਬਾਅਦ ਦੇ ਅੱਜ ਤੱਕ ਇੰਨੇ ਸਾਲਾਂ ਦੀ ਤੁਸੀਂ ਤੁਲਨਾ ਕਰਕੇ ਦੇਖ ਲਓ ਉਹਦੇ ਬਰਾਬਰ ਉਹ 6 ਮਹੀਨੇ ਉਹ ਕਿੱਥੇ ਖੜ੍ਹਦੇ ਆ ਤੇ ਇਹਨਾਂ ਦੇ ਇੰਨੇ ਸਾਲ ਕਿੱਥੇ ਖੜ੍ਹਦੇ ਆ ਸੋ ਜੇ ਜੇ ਪੰਜਾਬ ਦੇ ਵਿਜ਼ਨ ਦੇ ਲਈ ਕੋਈ ਬੋਲਦਾ ਜੇ ਉਹਦੇ ਅੰਦਰ ਕੋਈ لیاقت ਹੈਗੀ ਆ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੇ ਲਈ ਕੌਮ ਨੂੰ ਅੱਗੇ ਲੈ ਕੇ ਜਾਣ ਦੇ ਲਈ ਤਾਂ ਉਹਨੂੰ ਅਸੀਂ ਜਿਸ ਮੋਲਖੇ ਚ ਕਹਿੰਦੇ ਡੈਮੋਕ੍ਰੇਸੀ ਆ ਉਸ ਮੋਲਖ ਦੇ ਅੰਦਰ ਡੈਮੋਕ੍ਰੇਸੀ ਦਾ ਅਸੀਂ ਸਤਕਾਰ ਇਹ ਭਾਰਤ ਦੇ ਜਿਹੜੇ ਹੁਕਮਰਾਨ ਬੈਠੇ ਹੋ ਇਹ ਕਰਦੇ ਆ ਕਿ ਉਹ ਆਜ਼ਾਦ ਮੈਂਬਰ ਪਾਰਲੀਮੈਂਟ ਬਣਿਆ 2 ਲੱਖ ਵੋਟਾਂ ਤੇ ਦੇ ਉਹਦਾ ਕਸੂਰ ਕੀ ਸੀ ਲੋਕ ਤਾਂ ਕਹਿੰਦੇ ਸਾਨੂੰ ਉਹ ਚਾਹੀਦਾ 18 ਲੱਖ ਵੋਟਾਂ ਦੀ ਨਿਮਾਇੰਦਗੀ ਕਰਦੇ ਆ ਪਰ ਭਾਰਤ ਦੇ ਲੋਕ ਸਾਡੇ ਨਾਲ ਜਿਹੜੇ ਹੁਕਮਰਾਨ ਆ ਉਹ ੱੱਕੇ ਨਾ ਉਹਨੂੰ ਜੇਲ੍ਹ ਚ ਰੱਖੀ ਬੈਠੇ ਆ ਇਹ ਕਹਿ ਕੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਜਾਊਗਾ ਸੋ ਕੀ ਇਹਨਾਂ ਦਾ ਬਮਾਨਾ ਬਮਾਨਾ ਇਹ ਆ ਵੀ ਜੇ ਕੋਈ ਸੱਚ ਦੀ ਗੱਲ ਕਰਦਾ ਉਹਨੂੰ ਚੱਕ ਕੇ ਜੇਲ੍ਹਾਂ ਚ ਸੁੱਟ ਦਿਓ ਤੇ ਐਨਐਸਏ ਲਾ ਦਿਓ ਉਹਦੀ ਆਵਾਜ਼ ਬੰਦ ਕਰ ਦਿਓ ਜਾਂ ਉਹਦੇ ਗੋਲੀ ਮਾਰ ਦਿਓ ਬਸ ਇਹ ਆ ਅਕਾਲੀ ਦਾ ਵਾਰਸ ਪੰਜਾਬ ਦੇ ਜਿਹੜੇ ਆ ਹੁਣ ਇਸ ਪਾਰਟੀ ਦਾ ਜਿਹੜਾ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਦਲਾਵ ਦੀ ਸਰਕਾਰ ਲਿਆਂਦੀ। ਹੁਣ ਉਹਨਾਂ ਤੇ ਭਾਈ ਅਮਰਪਾਲ ਸਿੰਘ ਦੀ ਜਿਹੜੀ ਇਹ ਪਾਰਟੀ ਆ ਯਾਰ ਅਕਾਲੀ ਦਲ ਵਰਗ ਪੰਜਾਬ ਦੇ ਗਰਮ ਦੀ ਪਾਰਟੀ ਜਿਹੜੀ ਫਰਕ ਕੀ ਰਹਿਣ ਵਾਲਾ ਉਹਨਾਂ ਨਾਲੋਂ ਸੋਚ ਕੀ ਵੱਕਰੀ ਰਹਿਣ ਵਾਲੀ। ਨਹੀਂ ਦੇਖੋ ਜਿਹੜੀ ਸੋਚ ਦੀ ਗੱਲ ਆ ਨਾ ਗੱਲ ਹੁੰਦੀ ਆ ਵੀ ਅਸੀਂ ਏਜੰਡਾ ਕੀ ਲੈ ਕੇ ਆਉਨੇ ਆ। ਉਹਨਾਂ ਨੇ ਏਜੰਡਾ ਜਿਹੜਾ ਲੈ ਕੇ ਆਂਦਾ ਸੀ ਉਹਨਾਂ ਦਾ ਕੋਈ ਏਜੰਡੇ ਨੂੰ ਵੋਟ ਨਹੀਂ ਸੀ ਪਈ। ਲੋਕ ਕਾਂਗਰਸ ਤੇ ਅਕਾਲੀ ਦਲ ਤੋਂ ਦੁਖੀ ਹੋ ਕੇ ਉਹਨਾਂ ਨੇ ਬਦਲਾ ਚਾਹੁੰਦੇ ਸੀ ਵੀ ਅਸੀਂ ਇੱਥੇ ਕਰਨਾ ਵੀ ਉਹਨਾਂ ਨੂੰ ਆਸ ਸੀ ਵੀ ਸ਼ਾਇਦ ਇਹ ਖਣੀ ਸਾਡੇ ਪੰਜਾਬ ਦੇ ਅੰਦਰ ਬਦਲਾਅ ਦੇ ਵਿੱਚ ਲੈ ਕੇ ਕੁਝ ਚੰਗੀ ਗੱਲ ਆਉਣਗੇ ਪਰ ਮੈਨੂੰ ਇਹ ਲੱਗਦਾ ਵੀ ਜੋ ਇਹਨਾਂ ਦਾ ਬਦਲਾਅ ਸੀ ਉਹ ਇਦਾਂ ਦਾ ਨਕੰਮਾ ਭੈੜਾ ਹੁਣੇ ਵੀਰਜੀ ਨੇ ਗੈਂਗਸਟਰਵਾਦ ਦੀ ਗੱਲ ਕੀਤੀ ਹੁਣ ਇਹਨਾਂ ਨੇ ਫਰੋਤੀਆਂ ਦੀ ਗੱਲ ਕੀਤੀ ਇਹ ਕੰਮ ਕਿਹਦਾ ਹੁੰਦਾ ਇਹ ਸਰਕਾਰਾਂ ਦੇ ਕੰਮ ਹੁੰਦੇ ਆ ਇਹਨਾਂ ਨੇ ਸਾਰੇ ਸਿਸਟਮ ਨੂੰ ਸਹੀ ਰੱਖਣਾ ਲੋਕਾਂ ਦੀਆਂ ਪ੍ਰੋਬਲਮਸ ਨੂੰ ਹੱਲ ਕਰਨਾ ਅ ਸਰਕਾਰ ਕਿੱਥੇ ਖੜੀ ਹੋ ਤਾਂ ਲੱਭਦੀ ਨਹੀਂ ਹੈਗੀ ਵਪਾਰੀ ਤੰਗ ਹੋਇਆ ਬੈਠਾ ਉਹਦਾ ਬਿਜ਼ਨਸ ਨਹੀਂ ਚੱਲਣ ਰਿਹਾ ਕਿਸਾਨ ਸੜਕਾਂ ਤੇ ਹਰ ਵੇਲੇ ਧਰਨਾ ਹੀ ਲਾਉਂਦਾ ਆ ਪੰਜਾਬ ਦੇ ਅੰਦਰ ਰਾਜਕਤਾ ਫੈਲੀ ਹੋਈ ਆ ਅਸੀਂ ਇਹ ਚਾਹੁੰਦੇ ਆ ਵੀ ਇੱਥੇ ਸਰਬੱਤ ਦੇ ਭਲੇ ਵਾਲੀ ਭਾਈ ਅਮਰਤਪਾਲ ਸਿੰਘ ਹੁਣਾਂ ਵਰਗੇ ਜਿਹੜੇ ਜਿਨ੍ਹਾਂ ਦੇ ਕੋਲ ਵਿਜ਼ਨ ਹੈਗਾ ਜਿਨ੍ਹਾਂ ਨੂੰ ਪਤਾ ਆ ਪੰਜਾਬ ਲਈ ਤੇ ਆਪਣੀ ਕੌਮ ਲਈ ਕੀ ਕਰਨਾ ਜਿੰਨਾ ਚਿਰ ਉਸ ਧਿਰ ਦਾ ਅਕਾਲੀ ਦਲ ਵਾਰਿਸ ਪੰਜਾਬ ਦੀ ਸਾਡੀ ਖੇਤਰੀ ਧਿਰ ਨਹੀਂ ਪੰਜਾਬ 'ਚ ਖੜੀ ਹੁੰਦੀ ਇਹ ਪੰਜਾਬ ਨਹੀਂ ਬਚ ਸਕਦਾ ਪੰਜਾਬ ਦੀਆਂ ਜਿੰਨੀਆਂ ਵੀ ਖੇਤਰੀਆਂ ਪਾਰਟੀਆਂ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੋਈ ਉਹਨਾਂ ਨੇ ਕਦਮ ਨਹੀਂ ਚੁੱਕਿਆ ਔਰ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਰਾਜਨੀਤੀ ਜ਼ਰੂਰ ਕੀਤੀ ਆ ਪਰ ਉਹਨਾਂ ਨੂੰ ਬਾਹਰ ਘਟਾਉਣ ਦਾ ਕਿਸੇ ਵੀ ਪਾਰਟੀ ਵੱਲੋਂ ਅਜੇ ਕੋਈ ਅਹਿਮ ਉਪਰਾਲਾ ਨਹੀਂ ਕੀਤਾ ਗਿਆ ਦੇਖੋ ਜਿਹੜੀ ਬੰਦੀ ਸਿੰਘਾਂ ਦੀ ਗੱਲ ਆ ਉਹਦੇ ਵਿੱਚ ਅਸੀਂ ਸਭ ਤੋਂ ਵੱਧ ਮੈਂ ਅਕਾਲੀ ਦਲ ਨੂੰ ਕਸੂਰਵਾਰ ਅਪਣਾਉਣਾ ਉਹਦਾ ਕਾਰਨ ਇਹ ਆ ਕਿ ਉਹਨਾਂ ਦੇ ਪੰਥਕ ਮੁੱਦੇ ਵੀ ਸੀ ਦੂਸਰੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਨੇ ਤਾਂ ਜਦੋਂ ਹਿਊਮਨ ਰਾਈਟਸ ਬੇਸ ਦੇ ਉੱਤੇ ਉਹ ਮਨੁੱਖੀ ਅਧਿਕਾਰਾਂ ਦੀ ਗੱਲ ਦੇ ਉੱਤੇ ਗੱਲ ਕਰਨ ਤਾਂ ਫਿਰ ਤਾਂ ਉਹਨਾਂ ਦਾ ਵੀ ਫਰਜ਼ ਬਣਦਾ ਸੀ ਕਿ ਉਹ ਆ ਕੇ ਖੜੇ ਹੁੰਦੇ ਆ ਆਪਣੀ ਜ਼ੁਬਾਨ ਚੋਂ ਬੋਲਦੇ ਕਿ ਭਾਈ ਜੇਸ ਇਨਸਾਨ ਨੂੰ ਉਮਰ ਕੈਦ 14 ਸਾਲ ਦੀ ਹੁੰਦੀ ਆ ਤੇ ਉਹਨਾਂ ਨੂੰ 32-32 ਸਾਲ ਹੋ ਗਿਆ ਜੇਲ੍ਹਾਂ ਵਿੱਚ ਰੱਖਿਆ ਹੋਇਆ ਨੂੰ ਸਾਡਾ ਕਸੂਰ ਕੀ ਆ ਕੀ ਅਸੀਂ ਇਸ ਦੇਸ਼ ਦੇ ਨਾਲ ਰਹਿ ਕੇ ਇੱਥੋਂ ਦੇ ਭਾਰਤ ਦੇ ਨਾਲ ਰਹਿ ਕੇ ਜੇ ਅਸੀਂ ਕੁਰਬਾਨੀਆਂ ਕਰਦੇ ਆ ਸਰਹੱਦਾਂ ਤੇ ਜਾ ਕੇ ਤਾਂ ਅਸੀਂ ਦੇਸ਼ ਭਗਤ ਬਣ ਜਾਂਦੇ ਜੇ ਕਿਤੇ ਹੱਕ ਮੰਗਦੇ ਆ ਤੇ ਤੁਸੀਂ ਹੁਣੇ ਹੀ ਗੱਲ ਕੀਤੀ ਆ ਵੀ ਉਹ ਤੁਹਾਨੂੰ ਖਾਲਿਸਤਾਨੀ ਕਹਿੰਦੇ ਆ ਉਹ ਤੁਹਾਨੂੰ ਕਦੀ ਤੁਹਾਡੇ ਤੇ ਕੋਈ ਗੱਲ ਲਾਉਂਦੇ ਆ ਅਸੀਂ ਕੋਈ ਕਿਸੇ ਦੇ ਦੇਖੋ ਪੰਜਾਬ ਦੇ ਅੰਦਰ ਕਦੀ ਵੀ ਅੱਜ ਤਾਈ ਤੁਸੀਂ ਜਿਹੜੇ ਮਾੜੇ ਹਾਲਾਤ ਤੁਸੀਂ ਸੋਚਦੇ ਆਂ ਜਾਂ ਸਰਕਾਰ ਕਹਿੰਦੀ ਆ ਕਦੀ ਇੱਥੇ ਹਿੰਦੂ ਸਿੱਖਾਂ ਦਾ ਕਦੇ ਕੋਈ ਪਾੜਾ ਨਹੀਂ ਪਿਆ ਆਪਸ ਵਿੱਚ ਸਾਡੀ ਭਾਈਚਾਰਕ ਸਾਂਝੀ ਸਾਂਝ ਜਿਹੜੀ ਆ ਉਹ ਪੀੜ੍ਹੀਆਂ ਤੋਂ ਚੱਲੀ ਆਉਂਦੀ ਆ ਅਸੀਂ ਇੱਕ ਦੂਸਰੇ ਨਾਲ ਬੜੇ ਪਿਆਰ ਨਾਲ ਸਾਰੇ ਬੜੇ ਸਤਿਕਾਰ ਨਾਲ ਇੱਕ ਦੂਰ ਇੱਕ ਦੂਸਰੇ ਦੇ ਧਰਮ ਦਾ ਸਤਿਕਾਰ ਕਰਦੇ ਹੋਏ ਅਸੀਂ ਰਹਿੰਦੇ ਆ ਕਦੀ ਪੰਜਾਬ 'ਚ ਇਦਾਂ ਦੀ ਗੱਲ ਨਹੀਂ ਹੋਈ ਸੋ ਪੰਜਾਬ ਦੇ ਲੋਕ ਬੜੇ ਸਿਆਣੇ ਨੇ ਭਾਈ ਅਮਰਤਪਾਲ ਸਿੰਘ ਨੂੰ 44000 ਵੋਟ ਤਾਰਨ ਤਾਰਨ ਦੀ ਸੀਟ ਤੋਂ ਇਕੱਲੇ ਸਿੱਖਾਂ ਨੇ ਨਹੀਂ ਸੀ ਪਾਈ ਉਹਦੇ ਵਿੱਚ ਹਿੰਦੂਆਂ ਨੇ ਵੀ ਵੋਟ ਪਾਈ ਸੀ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੇ ਵਿੱਚ ਡੁੱਬ ਰਹੇ ਸੀ ਮਰ ਰਹੇ ਸੀ ਉਹਨਾਂ ਨੂੰ ਪਤਾ ਸੀ ਕਿ ਭਾਈ ਅਮਰਤਪਾਲ ਸਿੰਘ ਦੇ ਕੋਲ ਵਿਜ਼ਨ ਹੈਗਾ ਉਹਨਾਂ ਨੇ ਵੀ ਵੋਟ ਪਾਈ ਸੀ ਨਹੀਂ ਤਾਂ ਇਕੱਲੇ ਸਿੱਖਾਂ ਦੀ ਵੋਟ ਨਾਲ ਅਸੀਂ 44000 ਵੋਟ ਨਹੀਂ ਲੈ ਕੇ ਜਾ ਸਕਦੇ ਸੀ ਧੰਨਵਾਦ ਇਹ ਤਾਰਮੰਤ ਨੂੰ ਖੁਸ਼ ਕਰ ਜਾ ਰਹੇ ਨੇ ਤੁਹਾਡੇ ਵੱਲੋਂ ਸੁਨੇਹਾ ਕੀ ਹੈ ਹਲਕੇ ਦੇ ਲੋਕਾਂ ਨੂੰ ਮਾਨ ਦੇ ਭਾਵ ਕੀ ਨੇ ਜਰੂਰ ਦੱਸਿਓ ਪਹਿਲਾਂ ਤੇ ਅਸੀਂ ਗੁਰੂ ਸਾਹਿਬ ਦਾ ਬਖ਼ਤਾਰਪੁਰ ਸ਼ੁਕਰ ਕਰਦੇ ਆਂ ਕਿ ਜਿਨ੍ਹਾਂ ਨੇ ਸਿਹਰੇ ਤੋਂ ਅਰਵਾਜ਼ ਮਿੰਦੂ ਮਾਚ ਤੱਕ ਤਰਮ ਤਰਮ ਪਹੁੰਚਣ ਤੱਕ ਬਹੁਤ ਸੰਤਾਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਸੰਤਾਂ ਦਾ ਅਸੀਂ ਧੰਨਵਾਦ ਕਰਦੇ ਆਂ ਗੁਰੂ ਸਾਹਿਬਾ ਪਾਸ਼ਾ ਮਹਾਰਾਜ ਦੇ ਨਾਮ ਤੇ ਅਸੀਂ ਸਾਰੇ ਦਿਨ ਦੀ ਜਿਹੜੀ ਪ੍ਰੋਗਰੈਸ ਸੀ ਗਿਆ ਜਾਂ ਜਿਨ੍ਹਾਂ ਨੇ ਬੜਾ ਬੜਾ ਅਸ਼ਾਧ ਖੈਰਾ ਕਰਨ ਉਹਦਾ ਧੰਨਵਾਦ ਕੀਤਾ ਸੀ ਗੁਰੂ ਮਹਾਰਾਜ ਦੇ ਚਰਨਾਂ ਚ ਆਸਮੈਤੀ ਕਰਕੇ ਬਾਕੀ ਸੰਗਤਾਂ ਦਾ ਸੀ ਬਹੁਤ तहे ਦਿਲੋਂ ਧੰਨਵਾਦ ਕਰਦੇ ਕਿ ਉਹਨਾਂ ਸਾਰਾ ਦਿਨ ਘੁੱਟਦੇ ਨੂੰ ਘੁੱਟ ਕੇ ਸਾਰਾ ਦਿਨ ਬਣੀ ਆਪਣਾ ਫਰਜ਼ ਸਮਝਦੇ ਹੋਏ ਸਰਕਾਰ ਨੇ ਬਹੁਤ ਵੱਡਾ ਸੁਭੋਤ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਪ੍ਰਧਾਨ ਆ ਉਹ ਕਹਿੰਦੇ ਨੇ ਕਿ ਆ ਪੰਚ ਦੇ ਨਾਂ ਤੇ ਰੂਟ ਮੰਗ ਕੇ ਪੰਜਾਬ ਨੂੰ ਸੁੱਧੋ ਠੱਗਿਆ ਜਾ ਰਿਹਾ ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ ਮੇਰਾ ਖਿਆਲ ਹੈ ਕਿ ਜਿਹਨੇ ਇਹ ਤੇ ਠੱਗਣ ਵਾਲਿਆਂ ਨੂੰ ਪੁੱਛਿਆ ਜੁਤ ਅਸੀਂ ਤੇ ਠੀਕ ਹੈ ਕਿ ਸੱਤਾ ਨੇ ਸਾਡੇ ਤੇ ਬਹੁਤ ਵੱਡਾ ਵਿਸ਼ਵਾਸ ਕੀਤਾ ਉਹਨਾਂ ਅਮਰਪਾਲ ਨੂੰ ਐਮਪੀ ਬਣਾਇਆ ਪਰ ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਦੀਆਂ ਜਿਹੜੀਆਂ ਉਹ ਜਿਹੜੀਆਂ ਨੀਤੀਆਂ ਕਾਨੂੰਨ ਤੋਂ ਬਾਹਰ ਜਾ ਕੇ ਉਹਨੂੰ ਅੰਦਰ ਰੱਖਣਾ ਉਹਨਾਂ ਨੂੰ ਹਲਕੇ ਤੇ ਕੰਮ ਨਾ ਕਰਨ ਦੇਣਾ ਤੇ ਮੇਰਾ ਖਿਆਲ ਹੈ ਕਿ ਜੋ ਬਾਹਰ ਹੁੰਦੇ ਅੱਜ ਪੰਜਾਬ ਦੇ ਜਿਹੜੇ ਹਜ਼ਾਂ ਚ ਜਾਂ ਪੰਜਾਬ ਦੇ ਜਿਹੜੇ ਦੇ ਆ ਕਿ ਦੇਬੀਾਰੇ ਕੋ ਸੰਸਦਾਂ ਦਾ ठाਕੇ ਕੋਈ ਨਾ ਕੋਈ ਉਹਦਾ ਹੱਲ ਕਰਾਉਣ ਦੀ ਜਿਹੜੇ ਕੋਈ ਦਫਤਰ ਇੰਨੀ ਕਿ ਉਹਨਾਂ ਦੀ ਆਵਾਜ਼ ਜਿਹੜੀ ਸੱਚ ਦੀ ਆਵਾਜ਼ ਆ ਜਿਹੜੇ ਪੰਜਾਬ ਦੇ ਲੋਕਾਂ ਦੀ ਆਵਾਜ਼ ਆ ਪੰਜਾਬ ਦੇ ਹਲਕਿਆਂ ਦੀ ਆਵਾਜ਼ ਆ ਉਹਨੂੰ ਇਹ ਦਬਾ ਕੇ ਰੱਖਣਾ ਚਾਹੁੰਦੇ ਆ ਜੇਲਾਂਾਂ 'ਚ ਬੰਦ ਕਰਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਹੋਰ ਵੀ ਜਿਹੜਾ ਕੋਈ ਪੰਜਾਬ ਦਾ ਨੌਜਵਾਨ ਪੰਜਾਬ ਦੇ ਹਸਤਾ ਦੀ ਪੰਜਾਬ ਦੇ ਮਸਲਿਆਂ ਦੀ ਸਰਕਾਰ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰਦਾ ਉਹਨੂੰ ਜਾਂ ਦੇ ਕਤਲਿਆ ਜਾਂ ਫਿਰ ਜੇਲਾਂਾਂ ਉਹਨੋਂ ਉਹ ਜਿਹੜਾ ਸੈਨੇ ਵਾਲਾ ਸਰਪੰਚ ਆ ਸਖਵਿੰਦਰ ਸਿੰਘ ਦਿੱਲੀਕਾਤਾ ਉਹਦਾ ਵੀ ਇਹੋ ਹੀ ਕਸੂਰ ਸੀ ਕਿ ਉਹ ਲੋਕਾਂ ਦੀ ਗੱਲ ਕਰਦਾ ਸੀ ਸਰਕਾਰ ਦੀਆਂ ਨਿਕਮੀਆਂ ਸਰਕਾਰ ਦੀਆਂ ਕਮਜ਼ੋਰੀਆਂ ਉਹ ਤੁਸੀਂ ਹੁਣੇ ਇੱਥੇ ਗੱਲ ਕਰ ਰਹੇ ਸੀ ਕਿ ਫਰੋਤੀਆਂ ਇਹ ਜਿਹੜਾ ਗੈਂਗਸਟਰਵਾਦ ਆ ਇਹ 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 ਤਾਂ ਸਰਕਾਰਾਂ ਦਾ ਕੰਮ ਹੁੰਦਾ ਨਾ ਤੇ ਲਾ ਲੋਕਾਂ ਦੀ ਸੁਰੱਖਿਆ ਦਾ ਜ਼ਿੰਮੇਵਾਰੀ ਸਰਕਾਰ ਦੀ ਆ ਤੇ ਸਰਕਾਰ ਕਿੱਥੇ ਆ ਜੇ ਅੱਜ ਕਹਿ ਰਹੇ ਕਿ ਅਮਰਤਪਾਲ ਦੇ ਹੋਣ ਨਾਲ ਇਹਨਾਂ ਦੇ ਇਲੈਕਸ਼ਨ ਜਿੱਤਣੇ ਖਰਾਬ ਹੋ ਜਾਣ ਹਾਲਤ ਪਹਿਲਾਂ ਕਿਹੜੇ ਚੰਗੇ ਆ ਅਮਰਤਪਾਲ 3 ਸਾਲ ਤੋਂ 2.5 ਸਾਲ ਤੋਂ ਪੌਣੇ 3 ਸਾਲ ਤੋਂ ਅੰਗਰੇਆ ਤੇ ਜੇ ਉਹ ਉਹਦੇ ਉਹਦੇ ਉੱਥੇ ਰਹਿਣ ਨੂੰ ਹਾਲਾਤ ਚੰਗੇ ਹੋ ਜਾਂਦੇ ਤੇ ਅਸੀਂ ਮੰਨ ਲੈਂਦੇ ਪਰ ਮੇਰਾ ਖਿਆਲ ਉਹ ਜਿੰਨਾ ਚਿਰ ਇੱਥੇ ਰਿਹਾ ਵਾ ਉਹਨਾਂ ਚਿਰ ਪੰਜਾਬ ਦੇ ਹਾਲਾਤ ਜਿਉਂਦਾ ਕੁਝ ਦਾਤਾ ਕੱਢ ਕੇ ਕ੍ਰਿਮੀਨਲ ਉਹ ਸਾਰੀਆਂ ਚੀਜ਼ਾਂ ਉਸ ਟਾਈਮ ਤੇ ਹਾਲਾਤ ਬਹੁਤ ਵਧੀਆ ਘੱਟ ਰਹੇ ਵਧੀਆ ਸੀਗੇ ਉਦੋਂ ਬਾਅਦ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਜਿਹੜੇ ਆ ਕਿ ਬਹੁਤ ਬੱਦਤਰ ਹਾਲਾਤ ਆ ਹਰ ਇੱਕ ਬੰਦਾ ਆਪਣੇ ਆਪ ਨੂੰ ਇਹ ਮਹਿਸੂਸ ਕਰਦਾ ਕਿ ਮੇਰੇ ਨਾਲ ਪਤਾ ਨਹੀਂ ਕਿਹੜੀ ਘਟਨਾ ਹੋਊਗੀ ਭਾਈ ਸਾਹਿਬ ਦੀ ਹਮੇਸ਼ਾ ਹਿੰ ਧਰਮ ਦੇ ਜਕਾਰਿਆਂ ਤੇ ਰਾਸ਼ਨ ਦੇ ਲਾਰਿਆਂ ਤੇ ਗਰੀਬ ਦੇ ਕੋਲ ਵੋਟ ਲਈ ਜਾਂਦੀ ਆ ਗਰੀਬ ਦੇ ਜਿਹੜੇ ਹਾਲਾਤ ਨੇ ਉਹ ਬੱਤਰ ਦਿਨੋਂ ਦਿਨ ਬੱਤਰ ਹੁੰਦੇ ਨੇ ਪਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਜਿੱਤ ਕੇ ਆਪਣੇ ਹਾਲਾਤ ਸੁਧਾਰ ਲੈਂਦੀਆਂ ਨੇ ਪਰ ਉਹਨਾਂ ਦੇ ਹਾਲਾਤ ਨਹੀਂ ਸੁਧਰਦੇ ਇਹ ਇਹੋ ਜੀ ਬਹੁਤ ਵੱਡੀ ਗੱਲ ਕਿਸਮਤੀ ਹੈ ਸਾਡੀ ਕਿ ਸਾਨੂੰ ਇਹ ਇਹੋ ਜੀ ਇਹਨਾਂ ਨੇ ਇੱਕ ਅਸੀਂ ਜਿਹੜਾ ਸਾਡਾ ਸੁਪਾ ਗੁਰੂ ਮਹਾਰਾਜ ਜੀ ਨੇ ਸਾਨੂੰ ਦਾਤਿਆਂ ਦਾ ਬਣਾਇਆ ਸੀ ਸੀ ਕਿਸੇ ਨੂੰ ਦੇ ਵੰਡਣ ਵਾਲੇ ਸੀ ਕਾਂ ਕਿਵੇਂ ਮੰਗਰ ਵਾਲੇ ਸੀ ਸਾਡੀ ਇਹਨਾਂ ਨੇ ਰਾਜਨੀਤਿਕ ਪਾਰਟੀਆਂ ਨੇ ਐਹੋ ਜਿਹੀਆਂ ਪਾਲਿਸਿ ਨੂੰ ਆਪਣੇ ਪਰਿਵਾਰਵਾਦ ਨੂੰ ਅੱਗੇ ਵਧਾਉਣ ਵਾਸਤੇ ਰਾਜਨੀਤੀ ਨੂੰ ਇੱਕ ਤੱਪ ਬਣਾ ਲਿਆ ਲੋਕਾਂ ਨੂੰ ਝੂਠੇ ਲਾਲਚ ਦੇ ਕੇ ਮੁੜ ਕੇ ਉਹ ਵੀ ਪੂਰੇ ਨਹੀਂ ਹੁੰਦੇ ਕਿਸੇ ਨੂੰ ਬਿਜਲੀ ਦਾ ਲਾਲਚ ਦਿੱਤਾ ਜਿਹੜੀਆਂ ਸਾਡੀਆਂ ਲੋੜਾਂ ਹੀ ਨਹੀਂ ਆ ਉਹ ਮਸਲੇ ਲੋਕਾਂ ਨੂੰ ਹੈ ਇੱਕ ਗਲਤ ਪਾਸੇ ਲਾ ਕੇ ਪੰਜਾਬ ਦੀ ਆਰਥਿਕ ਕਰਨ ਪ੍ਰਵਰਤ ਤਬਾਹ ਕੀਤਾ ਜਾ ਰਿਹਾ ਇਜ਼ਾਮ ਨੂੰ ਤਬਾਹ ਕੀਤਾ ਜਾ ਰਿਹਾ ਇਸ ਕਰਕੇ ਮੇਰਾ ਖਿਆਲ ਆ ਕਿ ਇਹਨਾਂ ਦੇ ਜਿਹੜੇ ਲਾਰੇ ਲੱਤੇ ਲੋਕਾਂ ਨੇ ਵੀ ਸਮਝਣਾ ਚਾਹੀਦਾ ਕਿ ਜਿਹੜੇ ਸਾਨੂੰ ਇਹ ਲਾਲਚ ਦਿੰਦੇ ਆ ਇਹਨਾਂ ਨੇ ਆਪਣੇ ਘਰ ਤੋਂ ਲਿਆ ਕੇ ਤੇ ਕੁਝ ਨਹੀਂ ਦੇਣਾ ਇਹ ਕਰਜ਼ਾ ਚੁੱਕ ਚੁੱਕੇ ਬਾੜੇ ਮੁੜ ਕੇ ਤਾਰਨਾ ਵੀ ਤੁਹਾਨੂੰ ਪੈਣਾ ਇਸ ਕਰਕੇ ਇਹਨਾਂ ਦੀਆਂ ਗੱਲਾਂ ਜਨਾਲੀਏ ਆਪਾਂ ਪੰਜਾਬ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਸਮਝੀਏ ਇਹੋ ਜਿਹੜੀਆਂ ਜੜੀਆਂ ਜਿਹੜੀਆਂ ਸਾਨੂੰ ਮੁਖ ਦੀਆਂ ਮੁਖਤ ਫੋਰੀਆਂ ਲਗਦਾ ਰਹੇ ਆ ਉਹਦੇ ਚੋ ਕੁਛ ਨਹੀਂ ਕਿਹਾ ਉਹ ਚੋ ਸਾਡੀ ਵੀ ਬਰਬਾਦੀ ਸੰਸਟਰੀ ਐਜੂਕੇਸ਼ਨ ਚੰਗਾ ਸਿੱਖਿਆ ਪ੍ਰਬੰਧ ਤਾਂ ਹੋਣਾ ਚੰਗੀ ਸਿਹਤ ਸਭਾ ਹੋਣੀ ਚਾਹੀਦੀਆਂ ਉਹ ਲਾ ਇੰਟਰ ਵਧੀਆਂ ਹੋਣ ਚਾਹੀਦਾ ਉਹਨਾਂ ਵਾਸਤੇ ਕੰਮ ਕਰਨਾ ਚਾਹੀਦਾ ਨਾ ਕਿ ਸਾਨੂੰ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੀ ਲੋੜ ਦੇ ਵਿੱਚ ਸਵਾਲ ਹੈ ਇੱਕ ਪਾਸੇ ਸਰਮਾਇਦਾਰ ਪਾਰਟੀਆਂ ਨੇ ਇੱਕ ਪਾਸੇ ਤੁਸੀਂ ਪਹਿਲੀ ਵਾਰ ਜਿਹੜੀ ਆ ਜੋ ਹੁਣ ਲੜ ਰਹੇ ਜੀ ਕਿੱਦਾਂ ਦਾ ਮੁਕਾਬਲਾ ਰਹੇਗਾ ਤੇ ਕਿੰਨੇ ਕੁ ਤੁਸੀਂ ਟੱਕਰ ਦੇ ਪਾਉਗੇ ਉਹਨਾਂ ਨਾਲ ਮੋਟਰਾਂ ਨੂੰ ਸੁਨੇਹਾ ਕੀ ਹੈ ਮੇਰਾ ਖਿਆਲ ਹੈ ਕਿ ਜਿਹੜੀ ਸਰਮਾਇਦਾਰੀ ਆ ਨਾ ਇੱਕ ਇੱਕ ਰਾਜਨੀਤੀ ਨੂੰ ਇਹਨਾਂ ਨੇ ਧੰਦਾ ਬਣਾ ਲਿਆ ਕਿ ਪੈਸਾ ਖਰਚੋ ਤੇ ਲੋਕਾਂ ਨੂੰ ਬੁੱਧੂ ਬਣਾ ਕੇ ਤੇ ਗੱਡੀ ਤੇ ਬੈਜੋ ਤੇ ਮੁੜ ਕੇ ਲੋਕਾਂ ਨੂੰ ਲੁੱਟ ਕੇ ਤੇ ਉਹ ਅੱਗੇ ਉੱਥੋਂ 10 20 ਗੁਣਾ ਵਧ ਵਧਾਓ ਆਪਣਾ ਪੈਸਾ ਇਹ ਚੀਜ਼ ਹੈ ਕਿ ਅਸੀਂ ਪਹਿਲਾਂ ਵੀ ਜਦੋਂ ਇਲੈਕਸ਼ਨ ਲੜੀ ਸਾਡੇ ਕੋਲੋਂ ਉਦੋਂ ਵੀ ਲੋਕਾਂ ਨੇ ਲੜੀ ਸੰਗਤਾਂ ਦੇ ਸਹਿਯੋਗ ਨਾਲ ਲੜੀ ਤੇ ਹੁਣ ਵੀ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਹੀ ਅਸੀਂ ਕਿਸੇ ਵੱਡਿਆਂ ਕੋਲੋਂ ਨਹੀਂ ਪ੍ਰਸਾਧ ਲਵਾਂਗੇ ਕਿ ਕੱਲ੍ਹ ਉਹਨਾਂ ਦੇ ਅਨਸਾਰ ਸਾਨੂੰ ਕੰਮ ਕਰਨਾ ਪਵੇ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਹੀ ਅੱਗੇ ਵਧਾਂਗੇ ਤੇ ਸੰਗਤਾਂ ਦੀ ਸੇਵਾ ਚਿਰਾਂਗ। ਠੀਕ ਹੈ ਧੰਨਵਾਦ ਜੀ। ਚਾਹੋਗੇ ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਐਕਟੇ ਮਾਰੀ ਵੱਡੇ ਲੈਵਲ ਤੇ ਇਕੱਠ ਕੀਤਾ ਤਰਨਤਾਰਨ ਦੇ ਵਿੱਚ ਰੋਡ ਸ਼ੋਅ ਕੀਤਾ ਸੰਗਤ ਨੇ ਪਿਆਰ ਵੀ ਦਿੱਤਾ ਤਾਂ ਕਿਵੇਂ ਦੇ ਨਤੀਜੇ ਵੇਖਦੇ ਹੋ ਸੁਨੇਹਾ ਕੀ ਹੈ ਹਲਕਾ ਵਸਦਾ ਵੇਖੋ ਜੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਹਿਲਾਂ ਵੀ ਸਾਡੀ ਇਹੀ ਸਟੇਟਮੈਂਟ ਰਹੀ ਆ ਕਿ ਅਸੀਂ ਇਹੋ ਜਿਹੇ ਉਮੀਦਵਾਰ ਦੇਵਾਂਗੇ ਜਿਹੜੇ ਉਮੀਦਵਾਰ ਐਲਾਨ ਕਰਨ ਦੇ ਨਾਲ ਹੀ ਮੋਰਚਾ ਜਿਹੜਾ ਅੱਧਾ ਫੱਟੇ ਹੋ ਜਾਵੇਗਾ ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਸ਼ੀਰਵਾਦ ਲੈ ਕੇ ਮੀਰੀ ਪੀਰੀ ਦੇ ਸਿਧਾਂਤ ਜੋ ਗੁਰੂ ਹਰਗੋਬਿੰਦ ਪਾਸ਼ਾ ਨੇ ਸਾਨੂੰ ਦਿੱਤੇ ਆ ਉਸ ਸਿਧਾਂਤ ਨੂੰ ਮੁੱਖ ਰੱਖ ਕੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਿਹਾਜ਼ਰੀ ਭਰੀ ਆ ਅੱਜ ਉੱਥੋਂ ਆਰੰਭ ਕਰਕੇ ਸ਼੍ਰੀ ਬਾਬਾ ਬੁੱਢਾ ਸਾਹਿਬ ਤੇ ਸ਼੍ਰੀ ਗੁਰਜਨ ਦੇ ਪਾਸ਼ਾ ਤੋਂ ਅਸ਼ੀਰਵਾਦ ਲੈ ਕੇ ਇਹ ਮੈਦਾਨ ਦੇ ਵਿੱਚ ਸਾਡੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਉਤਰਿਆ ਤੇ ਅੱਜ ਦਾ ਐਲਾਨ ਸਿਰਫ ਫੈਸਲਾ ਹੋ ਚੁੱਕਾ ਆ ਐਲਾਨ ਹੋਣਾ ਹੀ ਬਾਕੀ ਆ ਇਹ ਤਾਂ ਸਹੀ ਸਾਡੀ ਯਕੀਨੀ ਹੋ ਗਈ ਅੱਜ ਐਲਾਨ ਹੋਣਾ ਬਾਕੀ ਆ ਜੰਮਾ ਸਾਹਿਬ ਤੁਹਾਡੇ ਹਲਕਿਆਂ ਦੇ ਜਿਹੜੇ ਮੰਤਰੀਆਂ ਬੈਲੇ ਨੇ ਉਹ ਚੋਣ ਬਚਾਅ ਕਰਦੇ ਜੋ ਆਮ ਆਦਮੀ ਪਸਦੇ ਉਹਨਾਂ ਦਾ ਕਹਿਣਾ ਵੀ ਹੈ ਕਿ ਹਰਪ੍ਰੀਤ ਸਿੰਘ ਸਤੂਆ ਨੇ ਨਾਲ ਕਿਸੇ ਦੇ ਪਹਿਲਾਂ ਬੱਚਾ ਦਾ ਕਾਰਜ ਕੰਮ ਵੀ ਅਸੀਂ ਤਾਂ ਬੰਦਾ ਦੀ ਬੜੀ ਸੇਵਾ ਕਰਦੇ ਨੇ ਆ ਤੇ ਬੜੀ ਮਜ਼ਬੂਤੀ ਜਰੂਰ ਸਿੰਘ ਸਤੂਆ ਦੇ ਕੋਲ ਸ਼ਕਤ ਨਹੀਂ ਆ ਜੀ ਬੋਲਣਾ ਨਹੀਂ ਹੈ ਜੀ ਕਿ ਜਿੱਤ ਸਾਡੀ ਹੈ ਰਹਿਵੀਨ ਚਾਰਜ ਦੇ ਪੱਟੀਆਂ ਤੁਸੀਂ ਜਿੱਤਦਾ ਦਾਵਾ ਜਾਂਦੇ ਜੋ ਜਿੱਤਦਾ ਦਾਵਾ ਉਹ ਵੀ ਕਰਦੇ ਪਏ ਨੇ ਵੇਖੋ ਜੀ ਤੁਸੀਂ ਜਿਹੜੇ ਮੰਤਰੀ ਲਾਲਜੀਤ ਸਿੰਘ ਭੁੱਲਰ ਉਹਨਾਂ ਨੂੰ ਬਹੁਤਾ ਸੀਰੀਅਸ ਨਾ ਲਿਆ ਕਰੋ ਕਿਉਂਕਿ ਨਾ ਪਿਛਲੀ ਇਲੈਕਸ਼ਨ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਸੀ ਕਿ ਮੈਂਬਰ ਪਾਰਲੀਮੈਂਟ ਜਿਹੜੇ ਭਾਈ ਅਮਰਪਾਲ ਸਿੰਘ ਜੀ ਜਦੋਂ ਖੜੇ ਸੀਗੇ ਕਿ ਇਹਨਾਂ ਨੂੰ ਵੱਧ ਤੋਂ ਵੱਧ 1 ਲੱਖ ਵੋਟ ਪੈਣੀ ਆ ਪਰ ਹੋਇਆ ਉਹਦੇ ਉਲਟ 1 ਲੱਖ ਤੋਂ 1.5 ਲੱਖ ਦੇ ਕਰੀਬ ਲਾਲਜੀਤ ਸਿੰਘ ਭੁੱਲਰ ਕੈਬਨਟ ਮੰਤਰੀ ਜਿਹੜੇ ਸਾਡੇ ਹਲਕੇ ਦੇ ਉਹਨਾਂ ਨੂੰ ਵੋਟ ਪਈ ਤੇ ਭਾਈ ਅਮਰਪਾਲ ਸਿੰਘ ਜੀ ਨੂੰ 4 ਲੱਖ ਲੋਕਾਂ ਨੇ ਵੋਟ ਪਾਈ ਤੇ ਫੇਰ ਵੇਖੋ ਉਹ ਆਪਣੀ ਵਾਰਡ ਵੀ ਨਹੀਂ ਬਚਾ ਸਕੇ ਜਿਹੜੇ ਮੰਤਰੀ ਅੱਜ ਦਾਅਵੇ ਕਰ ਰਿਆ ਉਹ ਆਪਣੀ ਵਾਰਡ ਵੀ ਹਰੇ ਉਹਨਾਂ ਦੇ ਪੀਏ ਉਹ ਵੀ ਆਪਣੇ ਪਿੰਡ ਤੋਂ ਹਰੇ ਇਹ ਸੰਗਤ ਦਾ ਫਤਵਾ ਆ ਸੰਗਤ ਦਾ ਫੈਸਲਾ ਆ ਸੰਗਤ ਇਹਨਾਂ ਦੀਆਂ ਗੱਲਾਂ ਚ ਆਉਣ ਵਾਲੀ ਨਹੀਂ ਆ ਸਾਡੀ ਪੀਲ ਤਰਨ ਤਨ ਹਲਕੇ ਦੇ ਲੋਕਾਂ ਨੂੰ ਕੀ ਵੇਖੋ ਇਹ ਪੰਥ ਦੀ ਲੜਾਈ ਪੰਜਾਬ ਦੀ ਲੜਾਈ ਆ ਪੰਥ ਬਚਾਓ ਪੰਜਾਬ ਬਚਾਓ ਦਾ ਨਾਅਰਾ ਸਾਡੀ ਪਾਰਟੀ ਦਾ ਜੇ ਤੁਸੀਂ ਆਪਣੇ ਪੁੱਤ ਬਚਾਉਣੇ ਚਾਹੁੰਦੇ ਹੋ ਨਸ਼ਿਆਂ ਤੋਂ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਜੇ ਪੰਜਾਬ ਦੇ ਮੁੱਦੇ ਜਿਹੜੇ ਪਾਣੀਆਂ ਦਾ ਮੁੱਦਾ ਜੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਮੁੱਦਾ ਜੇ ਪੰਜਾਬ ਦੇ ਵਿੱਚ ਪੰਜਾਬ ਦੀ ਰਾਜਧਾਨੀ ਦਾ ਮੁੱਦਾ ਜੇ ਇਹਨਾਂ ਚੀਜ਼ਾਂ ਨੂੰ ਤੁਸੀਂ ਪੰਜਾਬ ਨੂੰ ਅੱਗੇ ਲਾ ਕੇ ਲੈ ਕੇ ਜਾਣਾ ਚਾਹੁੰਦੇ ਤੁਸੀਂ ਚਾਹੁੰਦੇ ਮੁੱਦੇ ਪੰਜਾਬ ਦੇ ਹੱਥੋਂ ਤੇ ਫਿਰ ਸਾਡੀ ਪਾਰਟੀ ਅਕਾਲੀ ਦਲ ਵਾਰਤ ਪੰਜਾਬ ਦੇ ਦਾ ਜਿਹੜਾ ਵੀਰਵਾਰ ਸਾਡਾ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਓ ਤਾਂ ਕਿ ਤੁਹਾਡੇ ਹਲਕੇ ਦੀ ਕਿਉਂਕਿ ਹਲਕੇ ਦੇ ਹਾਲਾਤ ਇਹ ਗੁਰੂ ਦੀ ਨਗਰੀ ਆ ਤੇ ਥਾਂ ਥਾਂ ਤੇ ਕੂੜੇ ਦੇ ਢੇਰ ਤੁਸੀਂ ਵੇਖੇ ਹੋਣਗੇ ਤੇ ਜਿਹੜੇ ਪਹਿਲਾਂ ਇਹਨਾਂ ਦੇ ਇਥੋਂ ਐਮਐਲਏ ਰਹਾ ਉਹਨਾਂ ਇੱਕ ਢੱਕਾ ਪਨ ਕੇ ਦੂਰਾ ਨਹੀਂ ਕੀਤਾ ਤੇ ਜਿਹੜੇ ਨਵੇਂ ਉਮੀਦਵਾਰ ਲੈ ਕੇ ਆਇਆ ਅਕਾਲੀ ਦਲ ਦੇ ਜਿਹੜੇ ਸਾਬਕਾ ਐਮਐਲਏ ਆ ਜੇ ਉਹ ਇੰਨਾ ਹੀ ਹਰਮਨ ਪਿਆਰੇ ਹੁੰਦੇ ਤੇ ਦੋ ਵਾਰੀ ਤਰਨਤਨ ਹਲਕੇ ਦੇ ਲੋਕ ਉਹਨਾਂ ਨੂੰ ਨਕਾਰਦੇ ਨਾ ਤਰਨਤਨ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਉਹ ਨਕਾਰਿਆ ਹੋਇਆ ਉਮੀਦਵਾਰ ਲੈ ਕੇ ਆਇਆ ਉਹਨਾਂ ਨੂੰ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ ਦੇ ਵਿੱਚ ਕਿਹੜੇ ਵਾਸ਼ਿੰਗ ਪਾਊਡਰ ਦੇ ਨਾਲ ਧੋ ਕੇ ਉਹਨਾਂ ਨੇ ਸਾਫ਼ ਸੁਥਰਾ ਕਰ ਲਿਆ ਕਿਉਂਕਿ ਉਹਨਾਂ ਦੇ ਖਿਲਾਫ ਪਹਿਲਾਂ ਇਹ ਪ੍ਰਚਾਰ ਕਰਦੇ ਰਹੇ ਉਹਨਾਂ ਦੇ ਖਿਲਾਫ ਇਹ ਬੋਲਦੇ ਰਹੇ ਨਸ਼ਿਆਂ ਦੇ ਸਤਾਗਰ ਆ ਉਹਨਾਂ ਦੇ ਖਿਲਾਫ ਇਹ ਬੋਲਦੇ ਰਹੇ ਮਜੀਤੀ ਆਜ਼ਾਦੀ ਸਜੀਵਾ ਆ ਤੇ ਅੱਜ ਅੱਜ ਉਹ ਪਤਾ ਨਹੀਂ ਕਿਹੜੇ ਵਾਸ਼ਿੰਗ ਪਾਊਡਰ ਨਾਲ ਕੇਜਰੀਵਾਲ ਸਾਹਿਬ ਨੇ ਤਾਂ ਭਗਵੰਤ ਮਾਨ ਜੀ ਨੇ ਧੋ ਲਿਆ ਤੇ ਉਹ ਸਾਫ਼ ਸੁਥਰਾ ਕੇ ਲੋਕਾਂ ਦੇ ਥੋਕ ਦਿੱਤਾ ਗਿਆ ਧੰਨਵਾਦ ਧੰਨਵਾਦ